ਸਾਰਾ ਏਰੀਆ ਹੀ ਸਾਡਾ ਇਹ ਕਹਿਣ ਡਿਆ ਵੀ ਐਰਕੀ ਭਾਈ ਸਾਹਿਬ ਦੇ ਨਾਲ ਆ। ਮੈਨੂੰ ਤੇ ਲੱਗਦਾ ਵੀ ਐਰਕੀ ਸੁਹਾਗਾ ਹੀ ਫੇਰ ਦੇਣਗੇ।
ਇਹ ਸੁਰ ਸਿੰਘ ਪਿੰਡ ਦੇ ਵਿੱਚ ਖੜੇ ਆ, ਬੜੀ ਪਵਿੱਤਰ ਧਰਤੀ ਵੀ ਹੈ ਤੇ ਪਰ ਇੱਥੇ ਦਫ਼ਤਰ ਖੋਲ੍ਹਿਆ ਹੋਇਆ Amritpal ਦੇ ਚੋਣ ਪ੍ਰਚਾਰ ਦੇ ਲਈ। ਉੱਥੋਂ ਦੇ ਲੋਕ ਮੌਜੂਦ ਹੈਗੇ, ਕੁਝ ਖੜ ਕੇ ਸਾਨੂੰ ਵੇਖ ਕੇ ਗੱਲਬਾਤ ਕਰਾਂਗੇ। ਬੀਬੀ ਖਾਲੜਾ ਨੂੰ ਲੈ ਕੇ ਬੜੇ ਲੋਕ ਸਵਾਲ ਚੱਕਦੇ, ਮਾਲਵੇ ਵਾਲੇ ਖਾਸ ਕਰਕੇ ਚੱਕਦੇ, ਕਹਿੰਦੇ ਸੰਗਰੂਰ ਵਾਲੇ ਪਾਸਾ ਪਲਟ ਦਿੰਦੇ ਆ, ਪਰ ਮਾਝੇ ਵਾਲਿਆਂ ਨੇ ਪਿਛਲੀ ਵਾਰੀ ਭੈੜੀ ਕਰਤੀ।
ਵਾ ਚਲੋ ਗਲਤੀ ਹੋਈ ਆ ਆਪਣਾ ਮਾਝੇ ਵਾਲਿਆਂ ਕੋ, ਮੰਨਦੇ ਆ। ਇਹ ਬੀਬੀ ਖਾਲੜਾ ਵਾਲਾ ਕੀ ਹੈ ਕਿ ਸਰਦਾਰ ਮਾਨ ਸਾਹਿਬ ਵਾਲਾ ਜਿਹੜਾ ਉਨਾਨਵੇਂ ਦਾ ਰਿਕਾਰਡ ਆ, ਉਹ ਵੀ ਤੋੜਨ ਜਾ ਰਹੇ ਆ।
ਅਸੀਂ ਲੋਕ ਜਿਹੜੇ ਆ ਧੱਕੇਸ਼ਾਹੀ ਦੇ ਬਰਖਲਾਫ, ਭਾਵੇਂ ਕਿਸੇ ਵੀ ਬੰਦੇ ਨਾਲ ਹੋਵੇ, ਧੱਕਾ ਸਾਨੂੰ ਬਰਦਾਸ਼ਤ ਨਹੀਂ ਕਰਦਾ। ਗੌਰਮੈਂਟਾਂ ਨੇ, ਮੌਕੇ ਦੀਆਂ ਸਰਕਾਰਾਂ ਨੇ ਜਿਹੜਾ ਨਾ Amritpal ਨਾਲ ਬਹੁਤ ਧੱਕੇ ਕੀਤੀ ਆ ਤੇ ਬਹੁਤ ਬੇਇਨਸਾਫੀ ਕੀਤੀ।
ਬੀਬੀ ਖਾਲੜਾ ਦਾਗ ਲੱਗਾ ਮਾਝੇ ਦੇ ਮੱਥੇ, ਉਹ ਇੱਕ ਵਾਰੀ ਧੋਣ ਦਾ ਮੌਕਾ ਮਿਲਿਆ। ਲੋਕ ਉਹ ਵੀ ਇਹ ਚੀਜ਼ ਹੱਲ ਹੋਇਆ ਕਿ ਇੱਕ ਧੱਕਾ ਹੋਇਆ, ਨਜਾਇਜ਼ ਹੋਇਆ ਬੰਦੇ ਨਾਲ ਜ਼ਿਆਦਾ, ਇਸੇ ਕਰਕੇ ਲੋਕ ਬਾਹਰ ਆਪ ਆਪ ਮਾਰੇ ਨਿਕਲਦੇ ਆ, ਕਿਸੇ ਨੂੰ ਕਹਿਣ ਦੀ ਲੋੜ ਵੀ ਨਹੀਂ ਆ, ਆਪ ਮਾਰੇ ਜਦ ਨਿਕਲਦੇ ਆ।
ਕੋਈ ਕਿਸੇ ਪਾਰਟੀ ਦਾ ਕੋਈ ਡਰ ਡੋਕਰ ਨਹੀਂ, ਕਈ ਵਾਰ ਜੁੜੇ ਹੁੰਦੇ ਆ ਪਰਿਵਾਰ ਮੈਂਬਰ ਸਾਰੇ।
ਉਹ ਆਪੇ ਸਮੇਂ ਨਾਲ ਚੀਜ਼ਾਂ ਹੰਢਾਈਆਂ ਜਾਣਗੀਆਂ, ਗਾਂਹ ਦੀ ਗਾਂਹ ਵੇਖੀ ਜਾਊ ਜਿਹੜਾ ਹੁਣ ਮੌਕਾ ਹੈਗਾ।
ਕੋਈ ਯਾਰ ਕਿ ਭਾਈ Amritpal ਸਿੰਘ ਨੂੰ ਮੇਰੇ ਹਿਸਾਬ ਨਾਲ ਤੇ ਤਿੰਨ ਲੱਖ ਪਲੱਸ ਲੀਡ ਨਾਲ ਜਿਤਾਵਾਂਗੇ ਇੱਥੋਂ।
ਖੁਸ਼ੀ ਆ ਵੀ ਸਾਡਾ ਪਿੰਡ ਧਰਮੀ ਪਿੰਡ ਆ, ਇਤਿਹਾਸਕ ਪਿੰਡ ਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਬਾਬਾ ਬਿਧੀ ਚੰਦ ਜੀ ਦੀਆਂ ਬਖਸ਼ਿਸ਼ਾਂ ਤੇ ਸਾਡੇ ਪਿੰਡ ਦੇ ਨੌਜਵਾਨ ਹਮੇਸ਼ਾ ਹੀ, ਬੇਸ਼ੱਕ ਕੌਮ ਦੇ ਲੀਡਰ ਸਮੇਂ-ਸਮੇਂ ਤੇ ਆਉਂਦੇ ਰਹੇ ਆ ਜਾਂ ਬੜੇ ਥਾਵਾਂ ਤੇ ਲੀਡਰਾਂ ਨੇ ਧੋਖਾ ਵੀ ਦਿੱਤਾ ਸਾਨੂੰ, ਹਨਾ, ਪਰ ਸਾਡੇ ਪਿੰਡ ਦੇ ਨੌਜਵਾਨ ਹਮੇਸ਼ਾ ਹੀ ਚੰਗੇ ਕੰਮ ਲਈ ਅੱਗੇ ਜੋ ਹੁੰਦੇ ਆ ਤੇ ਸਾਨੂੰ ਇਸ ਵਾਰ ਵੀ ਬੜੀ ਖੁਸ਼ੀ ਆ ਕਿ ਭਾਈ Amritpal ਸਿੰਘ ਦੀ ਆਵਾਜ਼ ਆਈ ਆ। ਹੁਣ ਨੌਜਵਾਨਾਂ 'ਚ ਇੱਕ ਉਤਸ਼ਾਹ ਆ ਗਿਆ। ਨੌਜਵਾਨ ਸਾਰੇ ਇਹੋ ਸੋਚਦੇ ਆ ਵੀ ਅਸੀਂ ਰਾਤ ਨੂੰ ਸਕੂਨ ਦੀ ਨੀਂਦ ਸੌਵਾਂਗੇ ਵੀ ਅਸੀਂ ਚੰਗੇ ਥਾਂ ਤੇ ਬਟਨ ਦੱਬਾਂਗੇ।
ਹਾਂਜੀ, ਮਾਝੇ ਨੂੰ ਤੁਹਾਨੂੰ ਪਤਾ ਫਿਰ ਇੱਥੋਂ ਸੁਰ ਵੀ ਬਗਾਵਤ ਦੇ ਇੱਥੋਂ ਹੀ ਉੱਠਣੇ ਆ, ਜੋ ਕੁਝ ਹੋਣਾ ਮਾਝੇ 'ਚ ਹੀ ਹੋਣਾ ਵਾ। ਤੇ ਇਹਨੂੰ ਹੀ ਆਂਦੇ ਪਹਿਲਾਂ ਨੱਪ ਲਈਏ, ਅੱਗੇ ਵੀ ਅੱਧਾ ਪਜੱਦਾ ਨੱਪਿਆ ਸੀ ਤੇ ਹੁਣ ਫੇਰ ਨੱਪਣ ਨੂੰ ਫਿਰਦੇ ਆ।
ਕੀ ਲੱਗਦਾ ਵੋਟਾਂ ਦਾ ਮਾਹੌਲ?
ਵੋਟਾਂ ਦਾ ਮਾਹੌਲ ਤੇ ਐਂ ਲੱਗਦਾ ਵੀ ਐਰਕੀ ਇੱਕ ਤਰਫਾ ਹੀ ਹੋ ਗਿਆ।
ਅੱਛਾ,
ਭਾਈ ਸਾਹਿਬ ਦੇ ਨਾਲ ਹੀ ਆ ਸਾਰੀ ਦੁਨੀਆ, ਕਿਸੇ ਨੂੰ ਕੋਈ ਨਹੀਂਗਾ ਵੀ ਹੁਣ ਸਾਰੀਆਂ ਪਾਰਟੀਆਂ ਛੱਡ ਕੇ ਨਵੀਂ ਪਨੀਰੀ ਜਿਹੜੀ ਉਹ ਕਹਿੰਦੀ ਆ ਵੀ ਅਸੀਂ ਇੱਕ ਤਰਫਾ ਹੀ ਆ।
ਖਡੂਰ ਸਾਹਿਬ ਹਲਕੇ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਇੱਕ ਵੱਖਰੀ ਚੀਜ਼ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਕਿ ਜਿਵੇਂ ਪਹਿਲਾਂ ਵੀ ਗੱਲਾਂ ਹੋਈਆਂ ਸੀਗੀਆਂ ਕਿ ਪਿੰਡ ਦੇ ਵਿੱਚ ਇਕਾਈਆਂ ਬਣ ਗਈਆਂ, ਪਰ ਇਹ ਸੁਰ ਸਿੰਘ ਪਿੰਡ ਦੇ ਵਿੱਚ ਖੜੇ ਆ, ਬੜੀ ਪਵਿੱਤਰ ਧਰਤੀ ਵੀ ਹੈ ਤੇ ਪਰ ਇੱਥੇ ਦਫ਼ਤਰ ਖੋਲ੍ਹਿਆ ਹੋਇਆ Amritpal ਦੇ ਚੋਣ ਪ੍ਰਚਾਰ ਦੇ ਲਈ। ਉੱਥੋਂ ਦੇ ਲੋਕ ਮੌਜੂਦ ਹੈਗੇ, ਕੁਝ ਖੜ ਕੇ ਸਾਨੂੰ ਵੇਖ ਕੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਬਾਪੂ ਜੀ?
ਠੀਕ ਠਾਕ ਜੀ।
ਖੋਲਤਾ ਦਫ਼ਤਰ, ਖੋਲਤਾ ਪਿੰਡ 'ਚ?
ਹਾਂਜੀ ਹਾਂਜੀ ਹਾਂਜੀ।
ਕੀ ਸੋਚ ਕੇ ਖੋਲ੍ਹਿਆ ਫਿਰ?
ਬਸ ਸੋਚਿਆ ਇਹੋ ਵੀ ਯਾਰ ਕਿ ਆਪਾਂ ਭਾਈ Amritpal ਨੂੰ ਜਿਤਾਉਣਾ ਤੇ ਹਰ ਹਾਲਤ ਵਿੱਚ ਜਿਤਾਉਣਾ।
ਹਾਂ ਹੂੰ
ਹਾਂਜੀ।
ਕੀ ਮਾਹੌਲ ਕੀ ਕੀ ਹੁੰਦਾ?
ਮਾਹੌਲ ਵਧੀਆ ਜੀ, ਸਾਰੇ ਲੋਕ।
ਤੁਹਾਡੇ ਪਿੰਡ ਦੀ ਦਸ ਹਜ਼ਾਰ ਵੋਟ ਆ, ਪਿੰਡ ਦੀ ਵੋਟ ਤੋਂ ਲਾ ਲਈਏ ਅੰਦਾਜ਼ਾ ਕੀ ਕਹਿੰਦੀ ਆ?
ਸੱਤਰ ਅੱਸੀ ਪਰਸੈਂਟ ਵੋਟ ਤੇ ਪੈ ਜਾਣੀ ਭਾਈ Amritpal ਨੂੰ।
ਅੱਛਾ।
ਹਾਂਜੀ, ਸਾਰੀਆਂ ਪਾਰਟੀਆਂ ਦੇ ਆ, ਕਾਂਗਰਸੀ ਵੀ ਹੈਗੇ ਆ, ਸਾਡੇ ਜਿੰਨੇ ਸਾਡੇ ਵੀਰ ਖਲੋਤੇ ਆ, ਜੋ ਕਾਂਗਰਸ ਵਾਲੇ ਵੀ ਆ, ਅਕਾਲੀ ਦਲ ਵਾਲੇ ਵੀ ਆ, ਆਪ ਸਾਰੀਆਂ ਪਾਰਟੀਆਂ ਰਲੇ ਮਿਲੇ ਆ।
ਹਾਂ
ਬਸ ਮਸਲਾ ਇਹ ਵੀ ਆਪਾਂ ਐਤਕੀ ਭਾਈ Amritpal ਨੂੰ ਜਿਤਾਉਣਾ ਜਿਤਾਉਣਾ ਤੇ ਕਿਉਂ ਜਿਤਾਉਣਾ ਤੁਸੀਂ ਵੀ ਪੁੱਛੋ।
ਹਾਂ,
ਜਿਤਾਉਣਾ ਇਹ ਆ ਵੀ ਅਸੀਂ ਅਸੀਂ ਲੋਕ ਜਿਹੜੇ ਆ ਨਾ ਉਹ ਧੱਕੇਸ਼ਾਹੀ ਦੇ ਬਰਖਲਾਫ ਆ, ਭਾਵੇਂ ਕਿਸੇ ਵੀ ਬੰਦੇ ਨਾਲ ਹੋਵੇ, ਧੱਕਾ ਸਾਨੂੰ ਬਰਦਾਸ਼ਤ ਨਹੀਂ ਕਰਦਾ। ਗੌਰਮੈਂਟਾਂ ਨੇ, ਮੌਕੇ ਦੀਆਂ ਸਰਕਾਰਾਂ ਨੇ ਜਿਹੜਾ ਨਾ Amritpal ਨਾਲ ਬਹੁਤ ਧੱਕੇ ਕੀਤੀ ਆ ਤੇ ਬਹੁਤ ਬੇਇਨਸਾਫੀ ਕੀਤੀ ਆ, ਤੇ ਇਸ ਕਰਕੇ ਅਸੀਂ ਸਾਡੀ ਲੜਾਈ ਕਿਸੇ ਪਾਰਟੀ ਦੇ ਬਰਖਲਾਫ ਨਹੀਂਗਾ। ਅਸੀਂ ਜਿਹੜੀ ਚੋਣ ਲੜਨੀ ਆ ਜਾਂ ਵੋਟ ਪਾਉਣੀ, ਅਸੀਂ ਕਿਸੇ ਪਾਰਟੀ ਨੂੰ ਬਰਖਲਾਫ ਨਹੀਂ ਪਾਉਣੀ, ਨਾ ਅਸੀਂ ਕਾਂਗਰਸ ਦੇ ਬਰਖਲਾਫ ਆ, ਨਾ ਅਕਾਲੀ ਦਲ ਦੇ, ਨਾ ਹੋਰ ਕਿਸੇ ਪਾਰਟੀ ਦੇ। ਅਸੀਂ ਸਿਰਫ ਵੋਟ Amritpal ਨੂੰ ਪਾਉਣੀ ਤੇ ਸਾਡੀ ਵੋਟ Amritpal ਨੂੰ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਦੁਸ਼ਮਣੀ।
ਧੱਕਾ ਧੱਕਾ ਕਿਹੜੀ ਗੱਲ ਦਾ?
ਧੱਕਾ ਸਰ ਜੀ ਵੇਖੋ, ਉਹ ਬੰਦਾ ਆ ਅੰਮ੍ਰਿਤ ਛਕਾਉਂਦਾ ਸੀ ਆ, ਲੋਕਾਂ ਨੂੰ ਨਸ਼ਿਆਂ ਤੋਂ ਹਟਾਉਂਦਾ ਸੀ, ਤੇ ਇਹ ਦੋਵੇਂ ਬੰਦੇ, ਦੋਵੇਂ ਜਿਹੜੇ ਕੰਮ ਹੁੰਦੇ ਆ, ਦੋਵੇਂ ਜਿਹੜੇ ਮੂਲ ਕੰਮ ਹੁੰਦੇ ਆ, ਇਹ ਸਮਾਜ ਦੇ ਵਿੱਚ ਬੜੇ ਅਹਿਮ ਰੱਖਦੇ ਆ।
ਹੂੰ ਹੂੰ
ਨਸ਼ਾ ਵੇਖੋ ਅਸੀਂ ਕਿੰਨਾ ਰੌਲਾ ਰੂਲਾ ਪਾਉਣੇ ਵੀ ਗੌਰਮੈਂਟਾਂ ਜੇ ਕਰਦੀਆਂ ਉਹ ਕਰਦੀਆਂ, ਨਸ਼ੇ ਆ, ਨਸ਼ਿਆਂ ਨਾਲ ਵੇਖੋ ਘਰਾਂ ਦੇ ਘਰ ਬਰਬਾਦ ਹੋ ਗਏ, ਤਬਾਹ ਹੋ ਗਏ ਆ। ਨਸ਼ਾ ਜਿਹੜਾ ਨਾ ਦਵਾਈ ਨਾਲ ਬੰਦਾ ਨਹੀਂ ਛੱਡ ਸਕਦਾ, ਜਿੰਨਾ ਤੋਂ ਉਹਦਾ ਉਹਦਾ ਆਪਣਾ ਮਨ ਜਿਹੜਾ ਨਾ ਉਹ ਨਸ਼ਾ ਛੱਡਣ ਦੇ ਹੱਕ 'ਚ ਨਹੀਂ ਹੁੰਦਾ। ਤੇ Amritpal ਦਾ ਪ੍ਰਚਾਰ ਇਹੋ ਜਿਹਾ ਸੀ ਜਾਂ ਇਹੋ ਜਿਹਾ ਹੈਗਾ ਆ ਵੀ ਲੋਕ ਉਹਦਾ ਭਾਸ਼ਣ ਸੁਣ ਕੇ, ਉਹਦੀਆਂ ਗੱਲਾਂ ਸੁਣ ਕੇ ਆਪਣੇ ਆਪ ਹੀ ਲੋਕ ਨਸ਼ਾ ਛੱਡੇ ਆ ਤੇ ਹਜ਼ਾਰਾਂ ਬੰਦਿਆਂ ਨੇ ਛੱਡਿਆ। ਇਸ ਕਰਕੇ ਅਸੀਂ ਹੱਕ। ਦੂਜੀ ਗੱਲ, ਉਹ ਅੰਮ੍ਰਿਤ ਅੰਮ੍ਰਿਤ ਛਕਾਉਣ ਦੀ ਗੱਲ ਕਰਦਾ, ਅੰਮ੍ਰਿਤ ਵੀ ਸਾਡੇ ਧਰਮ ਦੇ ਵਿੱਚ ਜਿਹੜਾ ਸਹੀ ਮੰਨਿਆ ਗਿਆ, ਜਾਇਜ਼ ਹੈਗਾ ਵੀ ਜਾਇਜ਼ ਆ। ਅੰਮ੍ਰਿਤ ਛਕਾਉਣਾ ਕੋਈ ਗੁਨਾਹ ਨਹੀਂਗਾ, ਬੰਦੇ ਨੂੰ ਸਿੱਖੀ ਅਸੂਲ ਦੇ ਵਿੱਚ ਪਰਪੱਕ ਕਰਦਾ। ਤੇ ਇਸ ਕਰਕੇ ਉਹ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ ਮੌਕੇ ਦੀ ਜਿਹੜੀ ਗੌਰਮੈਂਟ ਜਾਂ ਕੋਈ ਸਰਕਾਰ ਹੋਵੇ ਨਾ, ਉਹਨੂੰ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ, ਉਹ ਉਹਨਾਂ ਨੂੰ ਬਸ ਚਾਪਲੂਸੀ ਵਾਲੇ ਬੰਦੇ ਚਾਹੀਦੇ ਆ, ਜੇ ਜਿੱਦਾਂ ਦਾ ਉਹਨਾਂ ਹਾਂ ਕੀਤੀ ਉੱਦਾਂ ਦਾ ਉੱਦਾਂ ਦਾ ਉੱਦਾਂ ਸਿਸਟਮ ਹੋਏ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਨਾ, ਅਸੀਂ ਇਹ ਵੀ ਚਾਹੁੰਦੇ ਹਾਂ ਵੀ ਜਿਹੜਾ ਰਾਜਸੀ ਜਿਹੜਾ ਪੋਲੀਟੀਕਲ ਸਿਸਟਮ ਹੈ ਨਾ, ਉਹ ਇਹੋ ਜਿਹੇ ਬੰਦੇ ਚੁਣੇ ਜਾਣ ਜਿਹੜੇ ਬੰਦੇ ਸੱਚ ਦੀ ਗੱਲ ਕਰਨ, ਜਿਹੜੇ ਬੰਦੇ ਹੱਕ ਦੀ ਗੱਲ ਕਰਨ, ਨਾ ਕਿ ਜਿਹੜੇ ਬੰਦੇ ਲੁੱਟ ਦੀ ਗੱਲ ਕਰਨ। ਜਿਹੜੀਆਂ ਬਾਕੀ ਆਮ ਆਮ ਜਿਹੜੀਆਂ ਬਾਕੀ ਆਮ ਆਮ ਪਾਰਟੀਆਂ ਰਵਾਇਤੀ ਹੈਗੀਆਂ ਨਾ, ਉਹਨਾਂ ਦਾ ਧਿਆਨ ਲੁੱਟਣ ਸੁੱਟਣ ਵਾਲੇ ਹੁੰਦਾ, ਤੇ ਉਹ ਜਦੋਂ ਪਾਰਲੀਮੈਂਟ ਜਾਂ ਐਮ ਵਿਧਾਨ ਸਭਾ ਜਾਂਦੇ ਆ ਨਾ, ਉਹਨਾਂ ਦੀਆਂ ਕੁਛ ਮਜਬੂਰੀਆਂ ਵੀ ਹੁੰਦੀਆਂ, ਉਹ ਇਹੋ ਜਿਹੀਆਂ ਪਾਲਿਸੀਆਂ ਬਣਾਉਂਦੇ ਜਿਹੜੀ ਉਹਨਾਂ ਦੇ ਹੱਕ 'ਚ ਜਾਂਦੀਆਂ, ਆਮ ਜਨਤਾ ਤੋਂ ਜਿਹੜੀਆਂ ਪਾਲਿਸੀਆਂ ਉਲਟ ਜਾਂਦੀਆਂ। ਤੇ ਅਸੀਂ ਇਹ ਚਾਹੁੰਦੇ ਵੀ ਜੇ ਸਮਾਜ ਦੇ ਵਿੱਚ ਸੁਧਾਰ ਹੋਣਾ ਚਾਹੀਦਾ। ਪਰ ਸਾਡੇ ਲੋਕਾਂ ਨੇ ਨਾ, ਬੜੀ ਦੁੱਖ ਦੀ ਗੱਲ ਵੀ ਸਾਡੇ ਲੋਕਾਂ ਨੇ ਨਾ ਸੜਕਾਂ ਨੂੰ ਤੇ ਗਲੀਆਂ ਨਾਲੀਆਂ ਨੂੰ ਵਿਕਾਸ ਸਮਝ ਲਿਆ ਜਾਂ ਆਟਾ ਦਾਲਾਂ ਸਕੀਮਾਂ ਨੂੰ ਵਿਕਾਸ ਸਮਝ ਲਿਆ ਵੀ ਸਾਡੇ ਇਹੋ ਜਿਹੀਆਂ ਸਾਨੂੰ ਸਕੀਮਾਂ ਨਹੀਂ ਚਾਹੀਦੀਆਂ। ਅਸੀਂ ਉਹ ਚਾਹੁੰਦੇ ਹਾਂ ਵੀ ਇਹ ਇੱਕ ਹਿਸਾਬ ਦੀ Amritpal ਦੇ ਇੱਕ ਹਿਸਾਬ ਦੀ ਸ਼ੁਰੂਆਤ ਹੈ। ਇਹ Amritpal Amritpal ਜਾਂ Amritpal ਵਰਗੇ ਲੋਕ ਅਗਾੜੀ ਆਉਣਗੇ ਤੇ ਫਿਰ ਸਾਡੇ ਸਮਾਜ ਦਾ, ਫਿਰ ਸਾਡੇ ਦੇਸ਼ ਦਾ, ਫਿਰ ਸਾਡੇ ਸੂਬੇ ਦਾ ਸੁਧਾਰ ਹੋ ਸਕਦਾ। ਇਸ ਕਰਕੇ Amritpal ਦੇ।
ਇਹ ਸਾਰੇ ਫਿਰ ਤੁਸੀਂ ਸੁਰ ਸਿੰਘ ਤੋਂ ਹੀ ਖੜੇ ਹੋ? ਹਾਂਜੀ ਹਾਂਜੀ। ਸਾਰੇ ਕੀ ਮਾਹੌਲ ਕੀ ਹੈ ਵੈਸੇ?
ਮਾਹੌਲ ਵੀਰ ਜੀ ਬਹੁਤ ਵਧੀਆ ਵਾ, ਜੋ ਕਿ ਜਿੰਨੇ ਵੀ ਪਿੰਡ ਦੀ ਨੌਜਵਾਨੀ ਆ ਸਾਰੀ ਬਿਲਕੁਲ ਤਿਆਰ ਆ ਕਿ ਭਾਈ Amritpal ਨੂੰ ਵੋਟਾਂ ਪਾ ਕੇ ਤੇ ਜਿਹੜੀ ਆਪਾਂ ਜਿਤਾਉਣਾ ਵਾ।
ਹੂੰ
ਤੇ ਬਾਕੀ ਜਿਹੜੀ ਸਰਕਾਰਾਂ ਦੀ ਗੱਲ ਆ, ਜਿਹੜੀ ਸੈਂਟਰ ਦੀ ਸਰਕਾਰ ਆ ਤੇ ਪੰਜਾਬ ਦੀ ਸਰਕਾਰ ਆ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਧੱਕਾ ਵਾ ਸਿੱਖਾਂ ਦੇ ਨਾਲ ਕੀਤਾ, ਕਿਉਂਕਿ ਭਾਈ ਸਾਹਿਬ ਨੇ ਹੁਣ ਅਜਨਾਲੇ ਜਿਹੜਾ ਪਰਚਾ ਆਇਆ ਹਨਾ, ਪਰਚਾ ਪਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਤਾ। ਜੇ ਬਣਦਾ ਸੀ ਜਾਇਜ਼, ਜਿਸ ਤਰ੍ਹਾਂ ਤਿੰਨ ਸੌ ਸੱਤ ਦਾ ਪਰਚਾ ਕਰਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਇੱਥੇ ਸ਼ਿਫਟ ਕਰਦੇ, ਜੋ ਕਾਨੂੰਨ ਆ, ਤੇ ਉਹਨਾਂ ਨੇ ਡਿਬਰੂਗੜ੍ਹ ਭੇਜਤਾ। ਇਹ ਸਾਡੇ ਨਾਲ ਧੱਕਾ ਹੁੰਦਾ ਸਿੱਖਾਂ ਦੇ ਨਾਲ ਤੇ ਅਸੀਂ ਨਾਲ ਆ।
ਕੀ ਮਾਹੌਲ ਕੀ ਹੈ?
ਮਾਹੌਲ ਚੜ੍ਹਦੀ ਕਲਾ ਵਾਲਾ ਜੀ, ਤੇ ਹਰੇਕ ਹੀ ਬੰਦੇ ਦੀ ਦਿਲੋਂ ਇਹ ਆਵਾਜ਼ ਆ ਵੀ ਭਾਈ Amritpal ਸਿੰਘ ਨੂੰ ਵੋਟਾਂ ਪਾ ਕੇ ਤੇ ਐਰਕੀ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਣਾ ਵਾ, ਤੇ ਕਿਉਂਕਿ ਉਹ ਆਪਣੇ ਹੱਕ ਸੱਚ ਦੀ ਆਵਾਜ਼ ਉੱਥੇ ਬੁਲੰਦ ਕਰਨਗੇ।
ਅੱਛਾ।
ਹਾਂਜੀ।
ਵਿਰੋਧੀ ਤਾਂ ਇਲਜ਼ਾਮ ਵੀ ਲਾਉਂਦੇ, ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦਾ ਸੀ, ਹੁਣ ਆਪ ਹੀ।
ਵੇਖੋ ਜੀ, ਸੰਵਿਧਾਨ ਨੂੰ ਨਾ ਮੰਨਣ ਵਾਲੀ ਜਿਹੜੀ ਗੱਲ ਹੈ ਜੀ, ਸੰਵਿਧਾਨ ਜਿਹੜੇ ਵਿਰੋਧੀ ਧਿਰ ਆ ਉਹ ਕਿਹੜਾ ਸੰਵਿਧਾਨ ਨੂੰ ਮੰਨਦੇ ਆ? ਵੇਖ ਲਓ, ਉਹ ਸੰਵਿਧਾਨ ਦੇ ਅਨੁਸਾਰ ਕਿਹੜਾ ਚੱਲਦੇ ਆ, ਤੇ ਉਹ ਸੰਵਿਧਾਨ ਦੀਆਂ ਧੱਜੀਆਂ ਤੋਂ ਉਹ ਵੀ ਉਡਾਉਂਦੇ ਆ। ਤੇ ਇਹ ਚੀਜ਼ ਆ ਵੀ ਸੰਵਿਧਾਨ ਜਿਹੜਾ ਭਾਈ Amritpal ਸਿੰਘ ਆ, ਸੰਵਿਧਾਨ ਨੂੰ ਮੰਨਣਾ ਨਾ ਮੰਨਣਾ ਇੱਕ ਬਰਾਬਰ ਪਰੇ ਰੱਖ ਕੇ ਇਹ ਗੱਲ ਆ ਵੀ ਜਿਹੜਾ ਸੰਵਿਧਾਨ ਦੇ ਅਨੁਸਾਰ ਜੇ ਕੰਮ ਹੋਣ ਡਿਆ ਵਾ, ਚੰਗੇ ਲਈ ਹੋਣ ਡਿਆ ਵਾ, ਤਾਂ ਉਹਨੂੰ ਮੰਨਣ 'ਚ ਕੀ ਹਰਜ ਆ? ਵੀ ਵਿਰੋਧੀ ਵੀ ਤਾਂ ਧੱਜੀਆਂ ਉਡਾਉਂਦੇ ਹੀ ਆ। ਇੱਕ ਆਮ ਇਨਸਾਨ ਦੇ ਉੱਤੇ ਜਿਹੜਾ ਕੋਈ ਐਡਾ ਕੋਈ ਕ੍ਰਿਮੀਨਲ ਵੀ ਨਹੀਂ ਹੈਗਾ, ਕੁਛ ਨਹੀਂ ਹੈਗਾ, ਉੱਤੇ ਐਨ ਐਸ ਏ ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਾ, ਤੇ ਇਹ ਵੀ ਸੰਵਿਧਾਨ ਦੀਆਂ ਧੱਜੀਆਂ ਉਡਾਉਣਾ ਹੀ ਆ। ਇਹ ਸੰਵਿਧਾਨ ਅਨੁਸਾਰ ਤਾਂ ਨਹੀਂ ਹੈਗਾ ਵੀ ਕੰਮ ਵੀ ਉਹਨ ਇੱਕ ਇੱਕ ਆਮ ਇਨਸਾਨ ਨੂੰ ਜਿਹੜਾ ਅੰਮ੍ਰਿਤ ਛਕਾਉਂਦਾ, ਨਸ਼ਿਆਂ ਤੋਂ ਦੂਰ ਕਰਦਾ, ਉਹ 'ਤੇ ਐਨ ਐਸ ਏ ਲਾ ਦਈਏ ਤੇ ਉਹਨੂੰ ਡਿਬਰੂਗੜ੍ਹ ਭੇਜ ਦਈਏ। ਕਿੱਡਾ ਕੋ ਵੱਡਾ ਕ੍ਰਿਮੀਨਲ ਸੀ ਜਾਂ ਉਹਦੀ ਕੀ ਕੀ ਉਹਦੀ ਕ੍ਰਿਮੀਨਲ ਬੈਕਗਰਾਉਂਡ ਸੀ? ਤੇ ਇਸ ਕਰਕੇ ਵੀ ਸੰਵਿਧਾਨ ਦਾ।
ਨਸ਼ਾ ਕਿੰਨਾ ਕੁ ਬਈ ਇੱਥੇ?
ਨਸ਼ਾ ਭਾਜੀ ਅੱਗੇ ਨਾਲੋਂ ਤੀਹ ਚਾਲੀ ਪਰਸੈਂਟ ਵੱਧ ਹੀ ਗਿਆ ਵਾ। ਜਿੰਨਾ ਪਰਸੈਂਟੇਜ ਦੱਸਦੇ ਨਾ ਵੀ ਇੰਨੇ ਪਰਸੈਂਟ ਇੱਥੇ ਨਸ਼ਾ, ਉਹ ਤੋਂ ਤੀਹ ਪਰਸੈਂਟ ਵੱਧ ਗਿਆ, ਚਾਲੀ।
ਇਹ ਤਾਂ ਕਹਿੰਦੇ ਸੀ ਘਟਾ ਦੇਣਾ ਆਮ ਆਦਮੀ ਵਾਲੇ।
ਨਹੀਂ ਨਹੀਂ ਜੀ, ਤੁਸੀਂ ਨਾਲ ਚੱਲੋ, ਤੁਹਾਨੂੰ ਦਿਖਾ ਦਿੰਦੇ। ਘਟਾਉਣ ਵਾਲੀ ਤੇ ਗੱਲ ਹੀ ਖਤਮ ਹੋ ਗਈ ਆ। ਜਿਹੜੀ ਪੁਲਿਸ ਅੱਗੇ ਥੋੜੀ ਬਹੁਤੀ ਰੇਡ ਕਰਦੀ ਜਾਂ ਕੋਈ ਬੰਦੇ ਫੜਦੀ, ਉਹ ਵੀ ਛੱਡ ਗਈ ਆ। ਉਹ ਵੀ ਕਹਿੰਦੀ ਵੀ ਨਹੀਂ, ਇਹ ਹੁਣ ਸਾਡੇ ਵੱਸੋਂ ਬਾਹਰ ਹੋ ਗਿਆ, ਬੰਦਾ ਫੜਦੇ ਆ, ਛਡਾਉਣ ਵਾਲੇ ਪਹਿਲਾਂ ਆ ਜਾਂਦੇ ਆ। ਆਹ ਕੰਮ ਚੱਲਣ ਡਿਆ।
ਮਾਝੇ ਨੂੰ ਜ਼ਿਆਦਾ ਟਾਰਗੇਟ ਨਹੀਂ ਕੀਤਾ ਜਾ ਰਿਹਾ?
ਹਾਂਜੀ, ਮਾਝੇ ਨੂੰ ਤੁਹਾਨੂੰ ਪਤਾ ਫਿਰ ਇੱਥੋਂ ਸੁਰ ਵੀ ਬਗਾਵਤ ਦੇ ਇੱਥੋਂ ਹੀ ਉੱਠਣੇ ਆ, ਜੋ ਕੁਝ ਹੋਣਾ ਮਾਝੇ 'ਚ ਹੀ ਹੋਣਾ ਵਾ। ਤੇ ਇਹਨੂੰ ਹੀ ਆਂਦੇ ਪਹਿਲਾਂ ਨੱਪ ਲਈਏ। ਅੱਗੇ ਵੀ ਅੱਧਾ ਪਜੱਦਾ ਨੱਪਿਆ ਸੀ ਤੇ ਹੁਣ ਫੇਰ ਨੱਪਣ ਨੂੰ ਫਿਰਦੇ ਆ। ਤੇ ਪਰ ਫਿਰ ਵੀ ਚੜ੍ਹਦੀ ਕਲਾ, ਸਾਡੇ ਇੱਥੇ ਬੰਦੇ ਹਜੇ ਵੀ ਮਾਵਾਂ ਦੇ ਪੁੱਤ ਹੈਗੇ ਆ ਵੀ ਜਿਹੜੇ ਇਹ ਬੰਨੇ ਆਪਣਾ ਪਿੱਠ ਨਹੀਂ ਲੱਗਣ ਦੇਣ ਦੇ।
ਬੀਬੀ ਖਾਲੜਾ ਨੂੰ ਲੈ ਕੇ ਬੜੇ ਲੋਕ ਸਵਾਲ ਚੱਕਦੇ, ਮਾਲਵੇ ਵਾਲੇ ਖਾਸ ਕਰਕੇ ਚੱਕਦੇ, ਕਹਿੰਦੇ ਸੰਗਰੂਰ ਵਾਲੇ ਪਾਸਾ ਪਲਟ ਦਿੰਦੇ ਆ, ਪਰ ਮਾਝੇ ਵਾਲਿਆਂ ਨੇ ਪਿਛਲੀ ਵਾਰੀ ਭੈੜੀ ਕਰਤੀ।
ਚਲੋ ਮਾਝੇ ਵਾਲਿਆਂ ਕੋਲ ਜੇ ਗਲਤੀ ਹੋਈ ਸੀਗੀ ਤੇ ਮਾਝੇ ਵਾਲਿਆਂ ਨੂੰ ਐਰਕੀ ਫੇਰ ਮੌਕਾ ਦਿੱਤਾ ਵਾ। ਠੀਕ ਹੈ ਜੀ, ਉਹ ਸਮਝ ਲਓ ਕਿ ਮਤਲਬ ਕਿ ਪੰਜ ਸਾਲ ਦੇ ਵਿੱਚ ਹੀ ਆਪਣਾ ਦੁਬਾਰਾ ਮੌਕਾ ਦੇ ਦਿੱਤਾ ਹੈ ਕਿ ਹੁਣ ਮਾਝੇ ਵਾਲਿਆਂ ਨੇ ਵੈਸੇ ਇੱਕ ਪਾਸਾ ਕਰ ਲਿਆ। ਇਹ ਬੀਬੀ ਖਾਲੜਾ ਵਾਲਾ ਕੀ ਹੈ ਕਿ ਸਰਦਾਰ ਮਾਨ ਸਾਹਿਬ ਵਾਲਾ ਜਿਹੜਾ ਉਨਾਨਵੇਂ ਦਾ ਰਿਕਾਰਡ ਆ, ਉਹ ਵੀ ਤੋੜਨ ਜਾ ਰਹੇ ਆ।
ਅੱਛਾ।
ਠੀਕ ਹੈ ਜੀ, ਤੇ ਬਾਕੀ ਚਲੋ ਜਿਹੜੀ ਆ ਮਤਲਬ ਕਿ ਇਨਸਾਨ ਗਲਤੀਆਂ ਦਾ ਪੁਤਲਾ ਵਾ, ਚਲੋ ਗਲਤੀ ਹੋਈ ਆ ਆਪਣਾ ਮਾਝੇ ਵਾਲਿਆਂ ਕੋਲ, ਮੰਨਦੇ ਆ। ਠੀਕ ਹੈ ਜੀ, ਬਾਕੀ ਇਸ ਵਾਰ ਆਪਣਾ ਕਿਦਾਂ
ਪ੍ਰਚਾਰ ਨਹੀਂ ਹੋਇਆ, ਜਾਣੇ ਅਣਜਾਣੇ ਚ ਹੋ ਗਈ ਜਾਂ ਖਾਲੜਾ ਜੀ ਦੀ ਕੁਰਬਾਨੀ ਦਾ ਨਹੀਂ ਪਤਾ?
ਕੁਛ ਇਹ ਵੀ ਕਹਿ ਸਕਦੇ ਆ ਆਪਣਾ ਅਗਲਾ। ਬਾਕੀ ਚਲੋ ਬੀਬੀ ਜੀ ਨੂੰ ਉਸ ਟਾਈਮ ਵੀ ਆਜ਼ਾਦ ਮਤਲਬ ਅਗਰ ਲੜਦੇ ਤੇ ਮੇ ਵੀ ਹੋ ਸਕਦਾ ਸੀਗਾ ਕਿ ਬੀਬੀ ਜੀ ਵੀ ਆਪਣਾ ਕਿਤੇ ਨਾਲ ਦਾ ਇੱਕ ਵੱਡੀ ਲੀਡ ਦੇ ਨਾਲ ਜਿੱਤ ਜਾਂਦੇ, ਪਰ ਉਹ ਕਿਤੇ ਨਾ ਕਿਤੇ ਖਹਿਰੇ ਦਾ ਇਫੈਕਟ ਵੀ ਜਿਹੜਾ ਵਾ ਉਹ ਵੀ ਮਤਲਬ ਪਿਆ ਉੱਪਰ। ਕਾਰਨ ਕੀ ਕਿ ਵੇਖੋ, ਪਹਿਲਾਂ ਕਾਂਗਰਸ ਦੇ ਵਿੱਚੋਂ ਖਹਿਰਾ ਆਇਆ, ਝਾੜੂ ਦੇ ਵਿੱਚ ਗਿਆ, ਝਾੜੂ ਚੋਂ ਨਿਕਲਿਆ, ਆਪਣੀ ਪਾਰਟੀ ਬਣਾ ਲਈ, ਆਪਣੀ ਪਾਰਟੀ ਬਣਾ ਕੇ ਅੱਜ ਫੇਰ ਦੁਬਾਰਾ ਆਪਣਾ ਕਿਤੇ। ਹੁਣ ਬੀਬੀ ਖਾਲੜਾ ਦੀ ਕੁਰਬਾਨੀ ਨੂੰ ਮਤਲਬ ਕਿ ਤਾਰ ਉਹ ਪੀੜ ਕਰਨ ਵਾਲਾ ਬੰਦਾ, ਉਹ ਆਪਾਂ ਖਹਿਰੇ ਤੇ ਵੀ ਇਹ ਚੀਜ਼ ਦਾ ਇਲਜ਼ਾਮ ਲਾ ਸਕਦੇ ਹਾਂ ਕਿ ਖਹਿਰੇ ਨੇ ਆਪਣਾ ਉਹਨਾਂ ਨੂੰ ਵਰਤਿਆ।
ਕਿਤੇ ਨਾ ਕਿਤੇ ਖਹਿਰਾ ਆਪਣਾ ਵੀ ਸਟੈਂਡ ਕਲੀਅਰ ਕਰਦਾ ਨਾ।
ਹੂੰ
ਬੀਬੀ ਜੀ ਦਾ ਚਿਹਰਾ ਵੇਖ ਕੇ ਆਪਣਾ ਕਿ ਮਾਝੇ ਦੇ ਵਿੱਚ ਉਹਨਾਂ ਨੂੰ ਮਤਲਬ ਕੈਂਡੀਡੇਟ ਤੇ ਐਲਾਨ ਦਿੱਤਾ।
ਹੂੰ
ਤੇ ਬਾਕੀ ਚਲੋ ਮਾਝੇ ਵਾਲਿਆਂ ਨੇ ਵੀ ਇਸ ਵਾਰ?
ਇਸ ਵਾਰ ਕੀ ਹੈ ਰਿਸਪੌਂਸ ਕੀ ਹੈ
ਆਪਣਾ ਕਹਿੰਦਾ ਚੜ੍ਹਦੀ ਕਲਾ ਜੀ, ਮਤਲਬ ਕਿ ਤੁਹਾਨੂੰ ਦੱਸਿਆ ਕਿ ਪਿਛਲੇ ਅਗਲੇ ਪਿਛਲੇ ਸਾਰੇ ਰਿਕਾਰਡ ਜਿਹੜੇ ਆ ਉਹ ਤੋੜ ਕੇ ਆਪਣਾ ਕਹਿੰਦਾ ਭਾਈ Amritpal ਸਿੰਘ ਨੂੰ ਵੱਡੀ ਲੀਡ ਦੇ ਨਾਲ ਜਿਹੜਾ ਵਾ ਮਾਝਾ ਐਰਕੀ ਫਤਿਹ ਕਰਕੇ ਭੇਜੂਗਾ।
ਇਸ ਪਾਸੇ ਕਿ ਦੂਰ ਨੇੜੇ ਰਿਸ਼ਤੇਦਾਰੀਆਂ ਹੈਗੀਆਂ ਖਡੂਰ ਸਾਹਿਬ ਚ, ਉਹਨਾਂ ਨਾਲ ਗੱਲਾਂ ਹੁੰਦੀਆਂ ਤੁਹਾਡੀਆਂ?
ਸਾਰੇ ਪਾਸੇ ਜੀ, ਇੱਥੇ ਇਕੱਲੇ ਖਡੂਰ ਸਾਹਿਬ ਹਲਕੇ ਦੀ ਗੱਲ ਨਹੀਂ ਆ, ਇਹ ਪੂਰੀ ਦੁਨੀਆ ਦੇ ਜਿੱਥੇ ਵੀ ਸਿੱਖ ਵਸਦੇ ਆ, ਸਾਰੇ ਸਿੱਖਾਂ ਨੇ ਪ੍ਰਣ ਕੀਤਾ ਵਾ ਕਿ ਮਾਝੇ ਦੇ ਵਿੱਚ ਜਾ ਕੇ ਡੇਰੇ ਲਾਓ, ਜਿੱਥੇ ਜਿੱਥੇ ਰਿਸ਼ਤੇਦਾਰੀਆਂ ਹੈਗੀਆਂ, ਭੈਣ ਭਰਾ ਹੈਗੇ, ਉਹਨਾਂ ਨੂੰ ਪ੍ਰੇਰ ਕੇ ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਵੀ ਪਤਾ। ਹੁਣ ਕੁਝ ਲੋਕ ਇਹੋ ਜਿਹੇ ਵੀ ਹੈਗੇ ਜਿਹਨਾਂ ਨੂੰ ਭਾਈ Amritpal ਸਿੰਘ ਬਾਰੇ ਨਹੀਂ ਪਤਾ, ਜਿਸ ਤਰ੍ਹਾਂ ਮੰਨ ਲਓ ਜਿਹੜੇ ਸੋਸ਼ਲ ਮੀਡੀਆ ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਨਹੀਂ ਵੀ ਪਤਾ। ਇਹ ਪ੍ਰੇਰ ਕੇ ਲਾ ਲਓ ਜਾਂ ਜਿਸ ਤਰੀਕੇ ਨਾਲ ਵੀ ਉਹਨਾਂ ਨੂੰ ਮਤਲਬ ਭਾਈ Amritpal ਸਿੰਘ ਦੀ ਗੱਲਾਂ ਦੱਸ ਕੇ ਕਿ ਕੀ ਕਿੱਥੋਂ ਉਹ ਇਨਸਾਨ ਚੱਲਿਆ, ਠੀਕ ਹੈ ਜੀ, ਕੀ ਉਹਦਾ ਏਮ ਸੀਗਾ, ਉਹਨੇ ਕਿੰਨੀ ਆਪਣਾ ਕਿਹਦੇ ਨਾਲ ਦਾ ਵੇਖੋ ਕਿੰਨੀ ਉਸ ਇਨਸਾਨ ਦੇ ਵਿੱਚ ਖਿੱਚ ਸੀਗੀ ਕਿ ਜਿਹੜੇ ਵੱਲ ਵੇਖਦਾ ਸੀਗਾ ਤੇ ਉਹੀ ਗੁਰੂ ਦੇ ਜਹਾਜ਼ੇ ਚੜ੍ਹਦਾ ਜਾਂਦਾ ਸੀ, ਉਹੀ ਗੁਰੂ ਦੇ ਜਹਾਜ਼ੇ ਚੜ੍ਹਦਾ ਜਾਂਦਾ ਸੀਗਾ।
ਹੂੰ ਹੂੰ ਹੂੰ
ਸੋ ਬਹੁਤ ਆਪਣਾ ਕਿਹਦੇ ਨਾਲ ਦਾ ਮਤਲਬ ਕਿ ਜ਼ਿੰਦਗੀਆਂ ਜਿਹੜੀਆਂ ਉਹਨਾਂ ਨੇ ਮਰਨ ਤੋਂ ਵੀ ਬਚਾਈਆਂ ਤੇ ਗੁਰੂ ਦੇ ਨਾਲ ਜੋੜੇ, ਉਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੀ ਆ।
ਹੂੰ ਹੂੰ
ਬਾਕੀ ਜਿਹੜੀ ਤੁਸੀਂ ਅੱਗੇ ਸਵਾਲ ਕੀਤਾ ਸੀਗਾ ਕਿ ਮਤਲਬ ਸੰਵਿਧਾਨ ਦੀ ਗੱਲ ਕੀਤੀ ਆ, ਸੰਵਿਧਾਨ ਦੇ ਵਿੱਚ ਹੁਣ ਐਨ ਐਸ ਏ ਕਿਹੜੇ ਸੰਵਿਧਾਨ ਦੇ ਵਿੱਚ ਲਾਈ ਇਹਨਾਂ ਨੇ?
ਹੂੰ
ਐਨ ਐਸ ਏ ਬਣਦੀ ਨਹੀਂ।
ਹੂੰ
ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਵਾ ਉਹ ਉਸ ਇਨਸਾਨ ਤੇ ਲਾਇਆ ਜਾਂਦਾ ਵਾ ਜਿਹੜਾ ਇੱਕ ਸਟੇਟ ਤੋਂ ਦੋ ਜਾਂ ਤਿੰਨ ਸਟੇਟ ਵਿੱਚ ਵੱਧ ਸਟੇਟਾਂ ਵਿੱਚ ਜਿਹੜਾ ਵਾ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਕਾਇਮ ਕਰੇ।
ਹੂੰ ਹੂੰ
ਤੇ ਉਹ ਪੰਜਾਬ ਤੋਂ ਬਾਹਰ ਗਏ ਨਹੀਂ ਤੇ ਪ੍ਰਚਾਰ ਵੀ ਸਿੱਖੀ ਦਾ ਕਰ ਰਹੇ ਸੀਗੇ।
ਹੂੰ
ਸੋ ਉਹਨਾਂ ਦੇ ਆਪਣਾ ਕਿਹਦੇ ਨਾਲ ਦਾ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਤੇ ਇਹਨਾਂ ਨੇ ਐਨ ਐਸ ਏ ਲਾ ਕੇ ਭੇਜਿਆ।
ਹੂੰ
ਤੇ ਜੇ ਉਸੇ ਕਾਨੂੰਨ ਨੂੰ ਆਪਣਾ ਕਿਹਦੇ ਨਾਲ ਦਾ
ਬਹੁਤ ਕੁਝ ਆਡੀਓ ਆਡੀਓ ਚੱਲ ਰਹੀਆਂ, ਤੁਹਾਡੇ ਸਾਹਮਣੇ ਵੀ ਹੋਣੀਆਂ, ਬਹੁਤ ਕੁਝ ਆਉਣ ਦੇ ਖਦਸ਼ੇ ਵੀ ਹੈਗੇ ਆ, ਇਹ ਚੀਜ਼ ਇਫੈਕਟ ਕਰਨੀ ਹੈ Amritpal ਤੇ?
ਬਿਲਕੁਲ ਹਾਂਜੀ ਜੋ ਮਰਜੀ ਜੀ, ਇਹ ਤੇ ਆਪਣਾ ਸਰਕਾਰਾਂ ਦੀਆਂ ਜਾਂ ਇਹਨਾਂ ਦੇ I T cell ਜਿਹੜੇ ਬੈਠੇ ਉਹਨਾਂ ਦੀਆਂ ਚਾਲਾਂ, ਇਹ ਤਾਂ ਉਹਨਾਂ ਕਰਨਾ ਹੀ ਆ ਜੀ।
ਹੂੰ
ਇਹ ਸਭ ਨੂੰ ਪਤਾ ਵਾ, ਨੌਜਵਾਨੀ ਆਪਣਾ ਜਾਗਰੂਕ ਆ ਤੇ ਇਹਨਾਂ ਚੀਜ਼ਾਂ ਦਾ ਐਰਕੀ ਕੋਈ ਅਸਰ ਨਹੀਂ ਹੋਣ ਵਾਲਾ।
ਹੂੰ
ਐਰਕੀ ਮਤਲਬ ਭਾਈ ਸਾਹਿਬ ਜਿਹੜਾ ਵਾ ਉਹ ਇਹ ਮੋਰਚਾ ਫਤਿਹ ਕਰਨਗੇ, ਹੰਡਰਡ ਪਰਸੈਂਟ ਫਤਿਹ ਕਰਨਗੇ।
ਅਫਵਾਹਾਂ ਚੱਲਦੀਆਂ ਨੇ ਕਿ ਖਡੂਰ ਸਾਹਿਬ ਵਾਲਾ ਮੋਰਚਾ ਚੱਕ ਲਿਆ ਗਿਆ, ਤੁਹਾਡਾ ਦਫ਼ਤਰ, ਕਹਿੰਦੇ ਕਿ Amritpal ਦੇ ਮਾਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਹ ਕੀ ਸੱਚ ਕੀ ਹੈ ਇਹਦਾ?
ਬਹੁਤ ਬਹੁਤ ਸਾਰੀਆਂ ਅਫਵਾਹਾਂ ਹੁਣੇ ਹੀ ਆਪਣਾ ਥੋੜ੍ਹੀ ਦੇਰ ਪਹਿਲੋਂ ਸਾਡੇ ਵੀ ਇੱਥੇ ਕਿਸੇ ਵੀਰ ਨੂੰ ਸੱਜਣ ਨੂੰ ਫੋਨ ਆਇਆ ਕਿ ਮਤਲਬ ਕਿ ਪਹਿਲੋਂ ਸਵੇਰੇ ਇੱਕ ਕਾਲ ਆਈ ਕਿ ਤਲਵੰਡੀ ਦਾ ਕੋਈ ਸਿੰਘ ਆ, ਉਹਨੂੰ ਪੁਲਿਸ ਨੇ ਚੱਕ ਲਿਆ। ਮਤਲਬ ਕਿ ਇੱਕ ਡਰ ਦੀ ਡਰ ਦੀ ਭਾਵਨਾ ਉਹ ਬੁਲਾਇਆ ਉਹਨਾਂ ਨੂੰ ਜਿਹੜੇ ਮਤਲਬ ਕਿ ਭਾਈ ਸਾਹਿਬ ਦੇ ਨਾਲ ਵਿਚਰ ਰਹੇ ਸੀਗੇ, ਉਹਦੇ ਵਿੱਚ ਜਿਹੜੀਆਂ ਕੋਈ ਉਹਨਾਂ ਦੀਆਂ ਮੰਨ ਲਓ ਕੋਈ ਸੋਸ਼ਲ ਮੀਡੀਆ ਤੇ ਕੋਈ ਐਕਟੀਵਿਟੀ ਸੀਗਾ, ਉਹਨਾਂ ਦਾ ਕਰਕੇ ਆਪਣਾ ਉਹਨਾਂ ਨੂੰ ਬੁਲਾਇਆ ਸੀਗਾ ਵੀ ਇਹਦੇ ਵਿੱਚ ਇਸ ਇਲੈਕਸ਼ਨ ਦੇ ਨਾਲ ਕੋਈ ਸੰਬੰਧ ਮਤਲਬ ਉਹ ਮਸਲਾ ਨਹੀਂ ਸੀਗਾ ਰੱਖਦਾ।
ਉਹਨੂੰ ਤਾਂ ਸ਼ਾਇਦ ਬੁਲਾਇਆ ਸੀ। ਹੂੰ ਹੂੰ
ਸੋ ਇਹ ਸਿਰਫ ਇੱਕ ਡਰ ਦੀ ਭਾਵਨਾ ਜਿਹੜੀ ਉਹ ਬਣਾਈ ਜਾ ਰਹੀ ਆ। ਆਮ ਜਿਹੜਾ ਮਤਲਬ ਕਿ ਇਨਸਾਨ ਇੰਨੀ ਮਤਲਬ ਕਿ ਨਹੀਂ ਪਹੁੰਚ ਰੱਖਦਾ ਲਾ ਲਓ ਜਾਂ ਨਹੀਂ ਆਪਣਾ ਕਿਹਦੇ ਨਾਲ ਦਾ ਕਦੀ ਪੁਲਿਸ ਥਾਣੇ ਤੱਕ ਪਹੁੰਚਿਆ, ਉਹ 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 'ਤੇ ਦਬਾਅ ਪਾਇਆ ਜਾ ਰਿਹਾ ਕਿ ਉਹ ਫਲਾਣੇ ਤੋਂ ਪੁਲਿਸ ਗਈ ਜੀ, ਉਹ ਮਤਲਬ ਕਿ ਉਹਨਾਂ ਨੂੰ ਭਾਈ Amritpal ਸਿੰਘ ਦੇ ਸਪੋਰਟਰ ਆ, ਉਹਨਾਂ ਨੂੰ ਪੁਲਿਸ ਦੀ ਫੜੋ ਫੜਾਈ ਲੱਗੀ ਆ। ਸੋ ਇਸ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ ਆ, ਮਤਲਬ ਕਿ ਸਾਰਾ ਕੁਝ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਆ, ਬਾਕੀ ਸਾਰਾ ਇੱਕ ਦੋ ਦਿਨ ਦੇ ਵਿੱਚ ਸਾਰਾ ਸਾਹਮਣੇ ਆ ਹੀ ਜਾਣੀ ਜੀ ਗੱਲ।
ਹੂੰ ਹਾਂਜੀ ਵੀਰ ਜੀ, ਕੀ ਕਹਿੰਦਾ ਏਰੀਆ ਤੁਹਾਡਾ?
ਏਰੀਆ ਤਾਂ ਪੂਰਾ ਐਰਕੀ ਤਤਪਰ ਹੈ ਜੀ ਭਾਈ Amritpal ਸਿੰਘ ਨੂੰ ਜਿਤਾਉਣ ਵਾਸਤੇ ਤੇ।
ਅੱਛਾ।
ਤਗੜੇ ਹੋ ਕੇ ਕਮਰ
ਕੋਈ ਕਿਸੇ ਪਾਰਟੀ ਦਾ ਕੋਈ ਡਰ ਡੁੱਕਰ ਨਹੀਂ? ਮਤਲਬ ਕਈ ਵਾਰ ਜੁੜੇ ਹੁੰਦੇ ਆ ਪਰਿਵਾਰ ਮੈਂਬਰ ਸਾਰੇ।
ਉਹ ਆਪੇ ਸਮੇਂ ਨਾਲ ਚੀਜ਼ਾਂ ਹੰਢਾਈਆਂ ਜਾਣਗੀਆਂ, ਗਾਂਹ ਦੀ ਗਾਂਹ ਵੇਖੀ ਜਾਊ। ਜਿਹੜਾ ਹੁਣ ਮੌਕਾ ਹੈਗਾ ਮਿਲਿਆ, ਅੱਗੇ ਬੀਬੀ ਖਾਲੜਾ ਦਾਗ ਲੱਗਾ ਮਾਝੇ ਦੇ ਮੱਥੇ, ਉਹ ਇੱਕ ਵਾਰੀ ਧੋਣ ਦਾ ਹੁਣ ਮੌਕਾ ਮਿਲਿਆ।
ਹਾਂ ਹਾਂ
ਲੋਕ ਉਹ ਵੀ ਇਹ ਚੀਜ਼ ਵੱਲ ਹੋਇਆ ਕਿ ਇੱਕ ਧੱਕਾ ਹੋਇਆ, ਨਜਾਇਜ਼ ਹੋਇਆ ਬੰਦੇ ਨਾਲ ਜ਼ਿਆਦਾ, ਇਸੇ ਕਰਕੇ ਲੋਕ ਬਾਹਰ ਆਪ ਆਪ ਮਾਰੇ ਨਿਕਲਦੇ ਆ, ਕਿਸੇ ਨੂੰ ਕਹਿਣ ਦੀ ਲੋੜ ਵੀ ਨਹੀਂ ਆ। ਆਪ ਮਾਰੇ ਜਦ ਨਿਕਲਦੇ ਆ ਕਿ ਅਸੀਂ ਇੱਕ ਬੰਦੇ ਨਾਲ ਬੇਇਨਸਾਫੀ ਹੋਈ ਆ, ਕਿ ਜਿੰਨਾ ਅਸੀਂ ਯੋਗਦਾਨ ਪਾ ਸਕਦੇ ਵੱਧ ਤੋਂ ਵੱਧ ਪਾਈਏ।
ਸਾਰੇ ਇੱਥੋਂ ਦੇ ਸਾਰੇ ਲੋਕ?
ਹਾਂਜੀ, ਸੁਰ ਸਿੰਘ ਦੇ ਜੀ ਸਾਰੇ।
ਸਾਰੇ ਨੌਜਵਾਨ ਦਾ ਇੱਕ ਆ ਫਿਰ ਪੂਰਾ?
ਬਹੁਤ ਜ਼ਿਆਦਾ ਹੈਗਾ ਜੀ, ਤਕਰੀਬਨ ਹੀ ਸਾਰੇ। ਹੁਣ ਕੋਈ ਵੀ ਪਿੰਡ ਦੀ ਸਾਂਝੀ ਗਤੀਵਿਧੀ ਹੋਵੇ, ਮੁੰਡੇ ਸਾਰੇ ਤਕਰੀਬਨ ਰਲ ਕੇ ਕੰਮ ਕਰਦੇ ਆ, ਆਪਸੀ ਮਤਭੇਦ ਭੁਲਾ ਕੇ। ਕੋਈ ਇਹ ਤੇ ਫਿਰ ਪੰਥ ਦਾ ਕਾਰਜ ਸਾਰੇ ਇਕੱਠੇ ਹੋ ਕੇ ਕਰਨਾ ਹੀ ਕਰਨਾ।
ਹਾਂਜੀ ਬਾਈ ਜੀ, ਕੀ ਕੰਮ ਕਰਦੇ ਹੋ?
ਮੈਂ ਕੱਪੜੇ ਦੀ ਦੁਕਾਨ ਹੈ ਮੇਰੀ।
ਦੁਕਾਨਦਾਰ ਕੀ ਕਹਿੰਦੇ ਫਿਰ ਇਸ ਵਾਰ?
ਦੁਕਾਨਦਾਰ ਆਂਦੇ ਵੀ ਭਾਈ Amritpal ਸਿੰਘ ਨੂੰ ਪਾਵਾਂਗੇ ਵੋਟਾਂ ਜੀ।
ਦੁਕਾਨਦਾਰ ਵੀ ਇਹ ਗੱਲ ਕਹਿੰਦੇ ਆ?
ਬਿਲਕੁਲ, ਸਾਰੇ ਆਂਦੇ, ਸਾਰਾ ਨਗਰ ਹੀ ਆਂਦਾ ਜੀ ਇਹ ਗੱਲ।
ਹਾਂ।
ਬਿਲਕੁਲ ਵੱਡੀ ਲੀਡ ਨਾਲ ਜਿਤਾਵਾਂਗੇ ਇੱਥੋਂ।
ਹੂੰ।
ਬਾਕੀ ਉਹਨਾਂ ਨੂੰ ਤਾਂ ਹੁਣ ਬਥੇਰਾ ਚਿਰ ਪਾਉਂਦੇ ਰਹੇ ਆ।
ਹੂੰ।
ਆਮ ਆਦਮੀ ਕਿਸੇ ਨੇ ਨਹੀਂ।
ਨਹੀਂ ਕਿਸੇ ਨੇ ਕੁਛ?
ਹੁਣ ਆਮ ਆਦਮੀ ਸਰਕਾਰ ਨੂੰ ਵੋਟਾਂ ਪਿਛਲੇ ਸਾਲ ਦਸ ਸਾਲ ਪਾਈਆਂ ਲਗਾਤਾਰ, ਮਤਲਬ ਕਿ ਸਵਾਰਨ ਵਾਲੀ ਗੱਲ ਤੇ ਕੁਛ ਵੀ ਨਹੀਂ। ਤੇ ਜਿਹੜੇ ਮੋਹਤਬਾਰ ਆ ਨਾ, ਉਹੀ ਪੰਜ ਸਾਲ ਪਹਿਲੋਂ ਕਰ ਲਈ ਤੇ ਉਹੀ ਕਾਂਗਰਸੀ ਤੇ ਉਹੀ ਹੁਣ ਉਹ ਝਾੜੂ ਦੇ ਦਫ਼ਤਰ 'ਚ ਬੈਠੇ ਆ।
ਅੱਛਾ।
ਬਸ ਕਿਸੇ ਨੇ ਕੁਛ ਨਹੀਂ ਸਵਾਰਿਆ। ਮਤਲਬ ਕਿ ਇਹਨਾਂ ਦਾ ਨਾ ਕੀ ਕਹਿੰਦੇ ਹੁੰਦੇ ਆ ਵੀ ਨਾਂ ਜਿਹਾ ਹੀ ਚੇਂਜ ਹੁੰਦਾ ਵਾ, ਸ਼ਕਲਾਂ ਉਹੀ ਹੀ ਆ ਇਹਨਾਂ ਦੀਆਂ ਬਸ।
ਹੂੰ।
ਤੇ ਕੁਛ ਇੰਨੇ ਤਗੜੇ ਹੋ ਗਏ, ਮਤਲਬ ਕਿ ਇੰਨਾ ਹਮਲਾ ਮਾਰ ਕੇ ਵੋਟਾਂ ਪਾਈਆਂ ਇਹਨਾਂ ਸੀ ਤੇ ਇੱਕ ਦਸ ਪੈਸੇ ਦਾ ਨਹੀਂ ਸਵਾਰਿਆ ਇਹਨਾਂ ਨੇ।
ਆਮ ਆਦਮੀ ਪਾਰਟੀ?
ਬਿਲਕੁਲ ਜੀ, ਬਿਲਕੁਲ ਜ਼ੀਰੋ ਆ ਜੀ ਇਹ।
ਉਹ ਤਾਂ ਬੜਾ ਤਗੜਾ ਪ੍ਰਚਾਰ ਕੀਤਾ ਹੋਊਗਾ ਤੁਸੀਂ ਤਾਂ।
ਬਹੁਤ ਜ਼ਿਆਦਾ ਤਗੜਾ ਪ੍ਰਚਾਰ ਕੀਤਾ। ਹੁਣ ਕਿਸੇ ਦੇ ਘਰ ਆਖਣ ਜਾਣ ਨੂੰ ਜੀ ਨਹੀਂ ਕਰਦਾ ਵੋਟਾਂ। ਉਹ ਇਹ ਗੱਲ ਆਂਦੇ ਪਹਿਲੋਂ ਤੁਸੀਂ ਝਾੜੂ ਨੂੰ ਪਵਾਈਆਂ ਸੀ ਤੇ ਅੱਜ ਅੱਜ ਭਾਵੇਂ ਭਾਈ Amritpal ਸਿੰਘ ਦੇ ਨਾਲ ਜਾਣ ਵੀ ਰਹਿਣਾ ਸੀ, ਪਰ ਮਨ ਇਸ ਗੱਲੋਂ ਉਦਾਸ ਹੈ ਵੀ ਦਸ ਸਾਲ ਉਹਨਾਂ ਦੇ ਮਗਰ ਧੱਕੇ ਖਾਦੇ ਤੇ ਇੱਕ ਚਵਾਨੀ ਦਾ ਮੁੱਲ ਨਹੀਂ ਪਾਇਆ। ਤੇ ਖੇਮਕਰਨ ਹਲਕੇ ਨੂੰ ਇੱਕ ਵੀ ਐਮਐਲਏ ਨਹੀਂ ਚਾਹੀਦਾ ਮਿਲਿਆ ਤਿੰਨਾਂ ਚੋਂ।
ਉਹ ਤਾਂ ਕਹਿੰਦੇ ਹੁਣੇ ਐਮਐਲਏ ਤਾਂ ਆਪਣਾ ਬੇਲੀ ਆ, ਕਰਾ ਦਿਆਂਗੇ ਹੱਲ।
ਗਿੱਲਾ ਨਾ ਤੀਜਾ ਜਿਹੜਾ ਮੌਜੂਦਾ ਵਾ, ਤਿੰਨੇ ਕਿਸੇ ਕੰਮ ਦੇ ਨਹੀਂ ਮਿਲੇ।
ਅੱਛਾ।
ਬਸ ਇਹਨਾਂ ਦੇ ਨਾਂ ਹੀ ਚੇਂਜ ਆ, ਹੈ ਤਿੰਨੇ ਇੱਕੋ ਹੀ ਚੀਜ਼ਾਂ ਹੈ।
ਅੱਛਾ।
ਬਿਲਕੁਲ। ਐਰ ਕਿ ਭਾਈ Amritpal ਸਿੰਘ ਨੂੰ ਮੇਰੇ ਹਿਸਾਬ ਨਾਲ ਤੇ ਤਿੰਨ ਲੱਖ ਪਲੱਸ ਲੀਡ ਨਾਲ ਜਿਤਾਵਾਂਗੇ ਇੱਥੋਂ। ਬਿਲਕੁਲ ਜੀ।
ਹਾਂਜੀ, ਪਹਿਲਾਂ ਵਿਚਰਦੇ ਰਹੇ ਹੋਗੇ ਹੋਰ ਪਾਰਟੀਆਂ 'ਚ, ਕੀ ਲੱਗਦਾ ਇਸ ਵਾਰ ਕਿਹੜੀ ਹਵਾ?
ਦੇਖੋ ਜੀ, ਇਸ ਵਾਰ ਤੇ ਭਾਈ Amritpal ਸਿੰਘ ਦਾ ਸਾਥ ਦੇਵਾਂਗੇ। ਬੇਸ਼ੱਕ ਕੋਈ ਆਮ ਆਦਮੀ ਨਾਲ ਵਿਚਰਿਆ ਹੋਵੇ, ਕੋਈ ਕਾਂਗਰਸ ਨਾਲ ਵਿਚਰਿਆ ਹੋਵੇ, ਕੋਈ ਅਕਾਲੀ ਦਲ ਨਾਲ, ਸਾਰਿਆਂ ਨੂੰ ਆਪੋ ਆਪਣੀਆਂ ਪਾਰਟੀਆਂ ਅੱਗੇ ਵੀ ਮੁਬਾਰਕ। ਪਰ ਇਸ ਸਾਲ ਸਾਡਾ ਜਿਹੜਾ ਮਾਹੌਲ ਹੈ ਨਾ ਕਿ ਭਾਈ ਸਾਹਿਬ ਦੇ ਨਾਲ ਹੀ ਜਾਵਾਂਗੇ। ਜਿੱਥੇ ਤੱਕ ਭਾਈ ਸਾਹਿਬ ਦੀ ਸੋਚ ਆ, ਉਹਨਾਂ ਨੂੰ ਬਾਹਰ ਲੈ ਕੇ ਆ ਕੇ ਉਹਨਾਂ ਨੂੰ ਆਪਣੇ ਪੰਜਾਬ 'ਚ ਵਿਚਰਾਂਗੇ, ਉਹਨਾਂ ਨਾਲ ਗਾਂਹ ਵੀ ਤੇ ਇਹੋ ਹੀ ਮਾਹੌਲ ਆ ਕਿ ਆਪਾਂ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਉਣਾ ਵਾ, ਜੋ ਜਿਹੜਾ ਵੀ ਤਰੀਕਾ ਵਾ, ਜਿੱਦਾਂ ਹੁਣ ਵੋਟ ਕਰਕੇ ਆਪਾਂ ਇੱਕ ਤਰ੍ਹਾਂ ਉਹਨਾਂ ਲਈ ਵੋਟ ਵੋਟ ਰਾਹੀਂ ਇੱਕ ਤਰ੍ਹਾਂ ਇੱਕ ਉਮੀਦ ਜਾਗੀ ਆ ਕਿ ਵੋਟ ਰਾਹੀਂ ਆਪਾਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਬਾਹਰ ਲੈ ਕੇ ਆ ਸਕਦੇ, ਕਿਉਂਕਿ ਭਾਈ ਸਾਹਿਬ ਨੇ ਜੋ ਦੀਪ ਸਿੱਧੂ ਨੇ ਜੋ ਜਾਗ ਲਾਈ ਸੀ ਕੌਮ ਨੂੰ, ਜੋ ਨੌਜਵਾਨੀ ਨੂੰ ਦੀਪ ਸਿੱਧੂ ਨੇ ਜਾਗ ਲਾਈ ਸੀ, ਭਾਈ ਸਾਹਿਬ ਭਾਈ Amritpal ਸਿੰਘ ਜੀ ਉਸ ਨੂੰ ਅੱਗੇ ਲੈ ਕੇ ਤੁਰੇ।
ਆਜੋ ਆਜੋ
ਹੁਣ ਇਹਨਾਂ ਨੇ ਨੌਜਵਾਨੀ ਦੀਆਂ ਆਸਾਂ ਤੇ ਪਾਣੀ ਫੇਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਜੇਲ੍ਹ ਦੇ ਅੰਦਰ ਡੱਕ ਕੇ, ਪਰ ਨੌਜਵਾਨ ਇਹਨਾਂ ਦੀਆਂ ਆਸਾਂ ਤੋਂ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਉਣਗੇ ਅਤੇ ਆਪਦਾ ਜੋ ਵੀ ਕਾਰਜ ਆ ਗਾਂਹ ਆਉਣ ਵਾਲੀ ਪੰਥ ਨੇ ਕੀ ਉਲੀਕਿਆ ਵਾ, ਉਹ ਸਾਰਾ ਆਪਦਾ ਕਾਰਜ ਪੂਰਾ ਕਰਨਗੇ। ਸਿੱਖ ਕੌਮ ਇੱਕ ਹੋਊਗੀ, ਸਾਰਾ ਪੰਜਾਬ ਇੱਕ ਹੋਊਗਾ ਤੇ ਆਪਾਂ ਜਿਹੜੇ ਵੀ ਆਪਦੇ ਅਗਲੇ ਮੁੱਦੇ ਆ, ਪਾਣੀਆਂ ਦੇ ਆ, ਨਸ਼ਾ ਮੁਕਤੀ ਦਾ, ਸਾਰੇ ਮੁੱਦੇ ਆਪਾਂ ਭਾਈ ਸਾਹਿਬ ਨੂੰ ਬਾਹਰ ਲਿਆ ਕੇ ਬਾਅਦ ਚ ਹੱਲ ਕਰਾਂਗੇ।
ਵੋਟ ਬਣੀ ਆ?
ਹਾਂਜੀ।
ਬਣੀ ਆ? ਕਿਹਨੂੰ ਪਾਉਣੀ ਆ?
Amritpal ਨੂੰ।
Amritpal ਨੂੰ?
ਹਾਂਜੀ। ਜਿੰਦਾਬਾਦ।
ਪੂਰੀ ਗੱਲਬਾਤ Amritpal ਦੀ ਫਿਰ ਇੱਧਰ?
ਹਾਂਜੀ।
ਹੈਂ?
ਹਾਂਜੀ।
ਇਸੇ ਦਫ਼ਤਰ 'ਚ ਹੀ ਰਹਿੰਦੇ ਹੋ?
ਹਾਂਜੀ।
ਜੁੜਿਆ ਹੋਇਆ ਫਿਰ ਪੱਕਾ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਆਪਣਾ ਕਹਿੰਦਾ ਲਾਏ ਸਿੰਘ ਮਤਲਬ ਕਿ ਸਵੇਰ ਤੋਂ ਹਾਜ਼ਰੀ ਭਰਦਾ ਇੱਥੇ ਦਫ਼ਤਰ ਦੇ ਵਿੱਚ, ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਆਪਣਾ ਇਲੈਕਸ਼ਨਾਂ ਦਾ ਐਲਾਨ ਹੋਇਆ ਤੇ ਪਹਿਲੋਂ ਭਾਈ ਸਾਹਿਬ ਮਤਲਬ ਹਰਪਾਲ ਸਿੰਘ ਬਲੇਰ ਉਹਨਾਂ ਨੂੰ ਕੈਂਡੀਡੇਟ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਐਲਾਨਿਆ ਗਿਆ ਸੀਗਾ, ਤੇ ਉਸ ਤੋਂ ਬਾਅਦ ਵਿੱਚ ਚਲੋ ਹਾਂਜੀ, ਪਹਿਲੋਂ ਦਫ਼ਤਰ ਜਿਹੜਾ ਵਾ ਮਤਲਬ ਕਿ ਅਸੀਂ ਬਿਲਕੁਲ ਬਿਲਕੁਲ ਪਹਿਲਾਂ ਖੋਲ੍ਹਿਆ ਸੀਗਾ।
ਦਫ਼ਤਰ ਉਹਨਾਂ ਕਰਕੇ ਖੋਲ੍ਹਿਆ ਸੀ? ਪਹਿਲਾਂ ਹੀ ਖੋਲ੍ਹਿਆ ਸੀ?
ਤੇ ਜਿਸ ਦਿਨ ਤੋਂ ਆਪਣਾ ਭਾਈ Amritpal ਸਿੰਘ ਦਾ ਮਤਲਬ ਕਿ ਅਨਾਉਂਸ ਹੋਇਆ ਤੇ ਮਾਨ ਸਾਹਿਬ ਨੇ ਵੀ ਇੱਕ ਵੱਡਾ ਮਤਲਬ ਕਿ ਜਿਗਰਾ ਕਰਕੇ ਤੇ ਪੰਥ ਵੱਲ ਨੂੰ ਮਤਲਬ ਪੰਥ ਨੂੰ ਪਹਿਲ ਦਿੰਦਿਆਂ ਹੋਇਆਂ ਆਪਣਾ ਕੈਂਡੀਡੇਟ ਹਰਪਾਲ ਸਿੰਘ ਬਲੇਰ ਨੂੰ ਵਾਪਸ ਲਿਆ ਤੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਫੁੱਲ ਸਪੋਰਟ ਹੈ ਆਪਣਾ ਪੂਰਾ ਹਲਕੇ ਦੇ ਵਿੱਚੋਂ ਆਪਣਾ ਕਿਹਨਾਂ ਦਾ ਸਾਡੀ ਟੀਮ ਜਿਹੜੀ ਉਹ ਕੰਮ ਕਰ ਰਹੀ ਆ। ਤੇ ਅਸੀਂ
ਤੁਸੀਂ ਭਲਵਾਨੀ ਕਰਦੇ ਹੋ?
ਹਾਂਜੀ।
ਭਲਵਾਨੀ ਕਰਦੇ ਹੋ?
ਨਹੀਂ ਜੀ, ਹੁਣ ਤੇ ਅਜੇ ਫਾਰਮਿੰਗ ਹੀ ਕਰੀਦੀ ਆ, ਪਹਿਲਾਂ ਖੇਡਦੇ ਨੇ ਕਾਲਜ ਦੇ ਵਿੱਚ ਹੀ।
ਅੱਛਾ, ਨਹੀਂ ਮੈਂ ਭਲਵਾਨ ਬਾਹਰ ਦੇ ਕਹਿੰਦੇ ਹੋਣੇ ਵੀ ਕਿਤੇ ਦਾਗ ਨਾ ਲਵਾ ਦਿਓ।
ਨਹੀਂ ਨਹੀਂ, ਬਾਹਰੋਂ ਤੇ ਸਹੀ ਗੱਲ, ਸਾਰੇ ਬੜੇ ਫੋਨ ਕਰਨ ਡਿਆ ਵੀ ਐਰਕੀ ਕਿਸੇ ਤਰ੍ਹਾਂ ਵੀ ਜੋ ਮਰਜ਼ੀ ਕਰੋ।
ਵੈਸੇ ਜ਼ਿਆਦਾ ਭਲਵਾਨ ਅਕਾਲੀਆਂ ਨਾਲ ਜੁੜੇ ਹੁੰਦੇ, ਕਹਿੰਦੇ ਕਬੱਡੀ ਬੜੀ ਗਾਂਹ ਲੈ ਕੇ ਗਏ ਸੀਗੇ।
ਜੁੜੇ ਆ ਜੀ, ਜੁੜੇ ਜੁੜੇ ਆ, ਪਰ ਮੁੜ ਕੇ ਵੇਖੋ ਕੀ ਇੱਥੇ ਹੀ ਭਲਵਾਨ ਨੇ ਆ ਵੀ ਵੀਰ ਸਾਡਾ ਕਬੱਡੀ ਕਿੰਨਾ ਚਿਰ ਇਹਨੇ ਖੇਡੀ ਹੈ।
ਇੱਥੇ ਹੀ ਹੈ ਜੀ,
ਅੱਛਾ ਅੱਛਾ ਅੱਛਾ।
ਜਨਮ ਤੋਂ ਦੇਖਣਾ ਹੈ ਕਬੱਡੀ ਖੇਡਣਾ, ਬਾਕੀ ਕਬੱਡੀ ਬਾਰੇ ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਕੀ ਮਿਲਿਆ ਉਦੋਂ।
ਕੀ ਨਾਮ ਸ਼ੋਭ ਵੀਰੇ?
ਗੁਰਸੇਵਕ ਸਿੰਘ ਜੀ।
ਅੱਛਾ, ਇੱਥੋਂ ਸੁਰ ਸਿੰਘ ਤੋਂ?
ਹਾਂਜੀ, ਸੁਰ ਸਿੰਘ ਤੋਂ।
ਪੁਰਾਣੀ ਖੇਡਦੇ ਹੋ ਕਬੱਡੀ, ਕਿੰਨੇ ਸਾਲ ਹੋ ਗਏ?
ਮੈਨੂੰ ਪੱਚੀ ਸਾਲ ਹੋ ਗਏ।
ਅੱਛਾ।
ਹਾਂ, ਪਹਿਲਾਂ ਮੈਂ ਰੈਸਲਿੰਗ ਕਰਦਾ, ਭਲਵਾਨੀ ਕਰਦਾ ਰਿਹਾ।
ਅੱਛਾ।
ਤੇ ਹੁਣ ਮੈਂ ਕਬੱਡੀ ਖੇਡਦਾ।
ਵੈਸੇ ਤਾਂ ਇੱਥੋਂ ਦੇ ਕਹਿੰਦੇ ਬਹੁਤ ਸੂਰਮੇ ਪੈਦਾ ਹੋਏ ਆ ਨਾ।
ਹਾਂਜੀ ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੇ ਬਾਬੇ ਬਿਧੀ ਚੰਦ ਸਾਹਿਬ ਦੀ, ਬਹੁਤ ਭਲਵਾਨ ਤੇ ਬਹੁਤ ਕਬੱਡੀ ਪਲੇਅਰ ਹੋਰ ਵੀ ਸਾਰੇ, ਬੜੀ ਮਹਾਰਾਜ ਦੀ ਕਿਰਪਾ ਜੀ।
ਕੀ ਹਵਾ ਕੀ ਚੱਲਦੀ ਹੈ ਫਿਰ, ਗਰਾਊਂਡ ਤੇ ਜਾਂਦੇ ਹੋਵੋਗੇ, ਜਿਮ ਵੀ ਜਾਂਦੇ ਹੋਵੋਗੇ?
ਹਾਂਜੀ ਹਾਂਜੀ, ਡੇਲੀ ਜਾਂਦੇ ਆ ਜੀ। ਹਵਾ ਤੇ ਜਿੱਧਰ ਵੀ ਜਾਈਦਾ ਵਾ, ਜੇ ਫੋਨ ਨੂੰ ਹੱਥ ਲਾਈਦਾ, ਓਪਨ ਕਰੀਦਾ ਤੇ ਇਹੀ ਆ ਰਿਹਾ ਜੀ ਚਾਰੇ ਪਾਸੇ ਹੀ। ਸਾਰੇ ਪਿੰਡ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ, ਜੇ ਪਲੇਅਰ ਆ ਕਬੱਡੀ ਦੇ ਪਲੇਅਰ ਆ ਭਾਵੇਂ ਭਲਵਾਨ ਆ, ਉਹ ਇਕੱਠੇ ਹੋ ਕੇ ਇਹੀ ਪਾ ਰਹੇ ਆ ਵੀ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ।
ਬਾਹਰ ਦੇ ਪਲੇਅਰ ਵੀ ਤਾਂ ਜੁੜੇ ਹੋਣਗੇ ਤੁਹਾਡੇ ਨਾਲ, ਉਹ ਕੀ ਕਹਿੰਦੇ ਆ?
ਸਾਰੇ ਆ ਆਪਣੇ ਵੀਰ ਹੋਣੀ ਆ ਮੁੰਡੇ, ਆਕਾਸ਼ ਹੋਣੀ, ਅੰਬੇ ਹੋਣੀ ਆ ਸਾਰੇ, ਤੇ ਆ ਤਾਬੇ ਭਾਣ ਹੋਣੀ ਸਾਰੇ ਆ ਬਾਹਰ ਖੇਡ ਕੇ ਹੀ ਆਏ ਆ, ਤੇ ਸਾਰੇ ਚਾਰੇ ਪਾਸੇ ਇਹਨਾਂ ਦੀ ਜਿਹੜੀ ਆ ਭਾਈ ਸਾਹਿਬ ਦੀ ਹਵਾ ਹਵਾ ਚੱਲਣ ਦੀ ਆ।
ਅੱਛਾ। ਹੂੰ ਚਰਚਾ ਇਹ ਹੀ ਆ।
ਹਾਂਜੀ ਹਾਂਜੀ, ਇੱਧਰ ਸਾਰੇ ਚਾ- ਚਾਰੇ ਪਾਸੇ ਚਰਚਾ ਭਾਈ ਸਾਹਿਬ ਦੀ ਆ ਜੀ।
ਹੂੰ
ਤੇ ਬਾਕੀ ਅਸੀਂ ਸਾਰਿਆਂ ਨੂੰ ਇਹੋ, ਚਲੋ ਬਹੁਤਾ ਤੇ ਅਸੀਂ ਬੋਲਣ ਜਾਣਦੇ ਨਹੀਂ ਆ, ਬਾਕੀ ਸਾਰਿਆਂ ਨੂੰ ਅਸੀਂ ਇਹੀ ਕਰਦੇ ਆ ਬੇਨਤੀ ਵੀ ਸਾਰੇ ਜਿੰਨੇ ਵੀਰ ਆ, ਪਲੇਅਰ ਆ, ਭਾਵੇਂ ਕੋਈ ਵੀ ਕਿਸੇ ਵੀ ਗੇਮ ਦੇ ਪਲੇਅਰ ਆ, ਤੇ ਜਿੱਦਾਂ ਵੀ ਆ, ਕੋਈ ਬਾਹਰ ਆ, ਇੱਥੇ ਆ, ਸਾਰੇ ਤਗੜੇ ਹੋ ਗਏ ਆਪਾਂ ਸਮਰਥਨ ਜਿਹੜਾ ਵਾ ਭਾਈ ਸਾਹਿਬ ਨੂੰ ਦਈਏ, ਭਾਈ Amritpal ਸਾਹਿਬ ਦਾ ਸਾਥ ਦਈਏ, ਵੋਟ ਪਾਈਏ ਤਗੜੇ ਹੋ ਕੇ ਸਾਰੇ ਜਾਣੇ, ਕਿਉਂਕਿ ਆਪਾਂ ਪਾ ਕੇ ਵੇਖ ਲਈਆਂ ਅੱਗੇ ਝਾੜੂ ਨੂੰ ਵੀ, ਝਾੜੂ ਦਾ ਵੀ ਅਸੀਂ ਜਦੋਂ ਝਾੜੂ ਦੀ ਵਾ- ਪਾਰਟੀ ਖੜੀ ਹੋਈ ਸੀ ਇੱਧਰੋਂ ਧੁੰਨ ਸਾਹਿਬ ਬੜਾ ਜ਼ੋਰ ਲਾਇਆ ਸੀ ਜੀ, ਡੀਜੇ ਲਾਏ, ਭੰਗੜੇ ਪਾਏ ਸਾਰਿਆਂ ਨੇ, ਤੇ ਜਿੱਦਣ ਧੁੰਨ ਸਾਹਿਬ ਇੱਥੋਂ ਬਣੇ ਆ ਤੇ ਬੜੇ ਡੀਜੇ ਲਾ ਕੇ ਸਾਡੇ ਮੁੰਡਿਆਂ ਨੇ ਭੰਗੜੇ ਪਾਏ ਵੀ ਧੁੰਨ ਸਾਹਿਬ।
ਹੂੰ ਹੂੰ ਨਹੀਂ ਦਫ਼ਤਰ ਖੋਲੇ ਸੀ, ਹਾਂ ਹਾਂ
ਤੇ ਜਿੱਦਣ ਅਸੀਂ ਅਹ, ਮੁੜ ਕੇ ਕੁਝ ਦਿਨਾਂ ਬਾਅਦ ਹੀ ਅਸੀਂ ਧੁੰਨ ਸਾਹਿਬ ਨੂੰ ਫੋਨ ਲਾਇਆ ਵੀ ਧੁੰਨ ਸਾਹਿਬ ਇਸ ਤਰ੍ਹਾਂ ਵੀ ਅਸੀਂ ਤੁਹਾਨੂੰ ਮਿਲਣਾ ਵਾ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਸਾਡੇ ਕੋਲ ਟਾਈਮ ਹੀ ਨਹੀਂ ਹੈਗਾ ਮਿਲਣ ਨੂੰ।
ਹੂੰ ਹੂੰ
ਤੇ ਮਨ ਤੇ ਦੁੱਖ ਹੈ ਤੇ ਬਾਕੀ ਚਲੋ ਬਾਕੀ ਉਹ ਉਹ ਗੱਲ ਨਾਲ ਨਹੀਂ ਹਾਲੇ ਆਪਾਂ ਨੂੰ ਹੈਗਾ, ਆਪਾਂ ਨੂੰ ਹੁਣ ਇਸ ਚੀਜ਼ ਨਾਲ ਹੀ ਆ ਵੀ ਜਿਹੜਾ ਇੱਕ ਕੌਮ ਦਾ ਯੋਧਾ ਭਾਈ Amritpal ਸਿੰਘ ਆ, ਤੇ ਬਾਕੀ ਸਿੰਘ ਜਿਹੜੇ ਆ ਨਜਾਇਜ਼ ਜਿਹੜੇ ਆ ਮਤਲਬ ਅਹ, ਜੇਲ੍ਹਾਂ ਦੇ ਵਿੱਚ ਜੇਲ੍ਹਾਂ ਕੱਟਣ ਦਾ ਨਜਾਇਜ਼, ਆਪਾਂ ਉਹਨਾਂ ਦਾ ਸਾਥ ਦਈਏ, ਤਗੜੇ ਹੋ ਗਏ ਉਹਨਾਂ ਨੂੰ ਬਾਹਰ ਕਢਾਈਏ।
ਤੇ ਫਿਰ ਫਿਰ ਕੀ ਮਨ ਤੇ ਬੀਤੀ? ਹੂੰ ਹੂੰ ਹੂੰ
ਬਾਕੀ ਚਲੋ ਬਹੁਤੀਆਂ ਗੱਲਾਂ ਤੇ ਆਪਾਂ ਕਿਸੇ ਨੂੰ ਮਾੜਾ ਚੰਗਾ ਕੀ ਕਹਿਣਾ।
ਪਹਿਲਾਂ ਪਹਿਲਾਂ ਕਿਹੜੀ ਪਾਰਟੀ ਨਾਲ ਜੁੜੇ ਸੀ? ਇੱਕ ਮਿੰਟ, ਪਹਿਲਾਂ ਕਿਹੜੀ ਪਾਰਟੀ ਨਾਲ ਜੁੜੇ ਸੀ?
ਪਹਿਲਾਂ ਅਕਾਲੀ ਦਲ।
ਅਕਾਲੀ ਦਲ ਨਾਲ।
ਹਾਂਜੀ ਹਾਂਜੀ, ਐਤਕੀ ਲੋਕ ਲਹਿਰ ਦੇ ਨਾਲ ਜੀ, ਭਾਈ Amritpal ਸਿੰਘ ਦੇ ਨਾਲ।
ਐਤਕੀ ਤੇ ਵਿਰਸਾ ਸਿੰਘ ਵਲਟੋਹਾ ਦਾ ਫੋਨ ਨਾ ਆ ਜੇ ਮਿੱਤਰਾ ਵੇਖ। ਹੈਂ ਹੈਂ ਕਹਿੰਦੇ ਫੋਨ ਵੀ ਸਿੱਧਾ ਹੀ ਲਾਉਂਦਾ ਉਹ।
ਨਹੀਂ ਨਹੀਂ, ਇਹ ਨਹੀਂ ਇਤਨਾ, ਇਹ ਜਿੱਧਰ ਨੂੰ ਇਹ ਜਿੱਧਰ ਨੂੰ ਉਧਰ ਨੂੰ ਨੰਗੇ ਚਿੱਟੇ ਹੋ ਗਏ ਹੈ ਜੀ।
ਅੱਛਾ।
ਇਹ ਲੋਕੇ ਨੇ ਬਾਹਾਂ ਖੜੀਆਂ ਕਰਕੇ ਆ। ਤੇ ਬਾਕੀ ਲੋਕ ਲਹਿਰ ਆ, ਲੋਕ ਲਹਿਰ ਦੇ ਅੱਗੇ ਕੋਈ ਨਹੀਂ ਟਿਕਦਾ।
ਹਾਂ
ਤੇ ਐਰਕੀ ਦੇ ਆਪਣਾ ਪੰਥਕ ਵੀਰ ਅੱਗੇ ਲੱਗਾ ਹੈ। ਸੋ ਪੰਜਾਬ ਦੇ ਲਈ ਇੱਕ ਮਤਲਬ ਕਿਰਨ ਦੀ ਕਿਰਨ ਆ, ਆਸ ਦੀ ਕਿਰਨ ਆ। ਇਸ ਤੋਂ ਬਾਅਦ ਫਿਰ ਸਾਰੀ ਪਾਰਟੀ ਬਣਾਵਾਂਗੇ ਵੱਡੀ, ਜਿੱਦਾਂ ਬੀਬੀ ਖਾਲੜਾ ਜੀ ਨੇ ਕਿਹਾ ਕਿ ਆਉਂਦੀਆਂ ਐਮ ਐਲ ਏ ਦੀਆਂ ਇਲੈਕਸ਼ਨ 'ਚ ਸਾਰੇ ਉਮੀਦਵਾਰ ਆਪਣੇ ਹੋਣਗੇ।
ਹੂੰ ਹੂੰ
ਉਹ ਇਹ ਜਿਹੜਾ ਪਹਿਲਾ ਆਪਣਾ ਇਮਤਿਹਾਨ ਹੀ ਸ਼ੁਰੂ ਹੋਇਆ ਤੇ ਖਡੂਰ ਸਾਹਿਬ ਨੂੰ ਪਹਿਲੀ ਸੇਵਾ ਜਿਹੜੀ ਉਹ ਝੋਲੀ ਪਈ ਆ।
ਹੂੰ
ਸੋ ਵੱਧ ਚੜ੍ਹ ਕੇ ਆਪਣੇ ਸਾਰੇ ਵੀਰਾਂ ਨੂੰ ਸਾਥ ਦੇਣਾ ਚਾਹੀਦਾ।
ਹੂੰ ਹਾਂਜੀ ਵੀਰੇ ਜੀ, ਕੀ ਮਾਹੌਲ? ਕੀ ਕੀ ਕੰਮ ਕਰਦੇ ਹੋ? ਪ੍ਰਚਾਰਕ?
ਹਾਂਜੀ ਹਾਂਜੀ, ਪ੍ਰਚਾਰਕ ਵੀ ਆਪਣਾ ਬਿਜ਼ਨਸ ਵੀ ਕਰਦੇ ਆ।
ਅੱਛਾ, ਕੀ ਮਾਹੌਲ ਕੀ ਹੈ ਫਿਰ?
ਹਾਂਜੀ,
ਤੁਸੀਂ ਤਾਂ ਵਿਚਰਦੇ ਹੋ ਪੂਰਾ।
ਮਾਹੌਲ ਬਿਲਕੁਲ ਵਧੀਆ ਵਾ।
ਹੂੰ
ਸਾਡੀ ਕੌਮ ਹਮੇਸ਼ਾ ਹੀ ਇਹ ਕਹਿੰਦੀ ਰਹਿੰਦੀ ਵੀ ਸਾਨੂੰ ਮੌਕਾ ਮਿਲਣਾ ਚਾਹੀਦਾ ਕ- ਕੁਝ ਕਰਨ ਦਾ, ਤੇ ਆਹ ਬੜਾ ਵਧੀਆ ਮੌਕਾ ਮਿਲਿਆ ਵਾ।
ਹੂੰ
ਬਟਨ ਦੱਬਣਾ ਸਭ ਤੋਂ ਸੌਖਾ ਕੰਮ ਆ, ਤੇ ਭਾਈ Amritpal ਸਿੰਘ ਦੇ ਹੱਕ 'ਚ ਸਾਨੂੰ ਬਟਨ ਦੱਬਣਾ ਚਾਹੀਦਾ ਵਾ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ ਸਾਰਿਆਂ ਨੂੰ।
ਹੂੰ ਹੂੰ
ਆਪਾਂ ਵਾਰੀ-ਵਾਰੀ ਵੋਟਾਂ ਪਾ ਕੇ ਵੇ।
ਤੇ ਬਹੁਤੇ ਪ੍ਰਚਾਰਕਾਂ ਦੇ ਉੱਤੇ ਵੀ ਕੁੰਡੀ ਸੱਟੀ ਜਾਂਦੀ ਹੈ, ਉਹ ਕਹਿੰਦੇ ਵੀ ਫਲਾਨੀ ਥਾਂ ਤੇ ਜੇ ਸਟੇਜ ਤੇ ਕਥਾ ਕਰਨੀ ਆ ਤੇ ਸਾਡੇ ਹਿਸਾਬ ਨਾਲ ਚੱਲ।
ਹਾਂਜੀ, ਬਿਲਕੁਲ ਹੁੰਦਾ, ਪਰ ਆਪਾਂ ਨੇ ਇਹੋ ਜਿਹਾ ਕਦੀ ਬੋਝ ਰੱਖਿਆ।
ਹੁੰਦਾ ਐ? ਹਾਂ
ਜਿੱਥੇ ਜੋ ਬੋਲਣਾ ਉਹ ਬੋਲ ਕੇ ਆਈਦਾ ਵਾ। ਮੈਨੂੰ ਤਾਂ ਕਈ ਵਾਰੀ ਕਹਿ ਦਿੰਦੇ ਵੀ ਜੇ ਤੁਸੀਂ ਇਦਾਂ ਬੋਲੋਗੇ ਤੇ ਉਹਨਾਂ ਨੇ ਅਗਲੀ ਵਾਰ ਨਹੀਂ ਬੁਲਾਉਣਾ, ਤੇ ਮੈਂ ਕਹਿੰਦਾ ਨਾ ਵੀ ਜੇ ਇੱਕ ਵਾਰੀ ਆਇਆ ਸਰ ਜੇ ਦੂਜੀ ਵਾਰ ਆਉਣ ਦੀ ਲੋੜ ਹੀ ਨਹੀਂ ਆ। ਸੋ ਇਦਾਂ ਦਾ ਕਦੀ ਮਨਸ਼ਾ ਹੀ ਨਹੀਂ ਰੱਖਿਆ ਵੀ ਸਟੇਜਾਂ ਪੱਕੀਆਂ ਕਰਨੀਆਂ ਜਾਂ ਕੁਛ ਇਦਾਂ।
ਹਾਂ
ਤੇ ਸਾਨੂੰ ਸਭ ਤੋਂ ਵੱਡੀ ਖੁਸ਼ੀ ਆ ਵੀ ਸਾਡਾ ਪਿੰਡ ਧਰਮੀ ਪਿੰਡ ਆ, ਇਤਿਹਾਸਕ ਪਿੰਡ ਆ।
ਹੂੰ
ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਬਾਬਾ ਬਿਧੀ ਚੰਦ ਜੀ ਦੀਆਂ ਬਖਸ਼ਿਸ਼ਾਂ, ਤੇ ਸਾਡੇ ਪਿੰਡ ਦੇ ਨੌਜਵਾਨ ਹਮੇਸ਼ਾ ਹੀ, ਬੇਸ਼ੱਕ ਕੌਮ ਦੇ ਲੀਡਰ ਸਮੇਂ-ਸਮੇਂ ਤੇ ਆਉਂਦੇ ਰਹੇ ਆ ਜਾਂ ਬੜੇ ਥਾਵਾਂ ਤੇ ਲੀਡਰਾਂ ਨੇ ਧੋਖਾ ਵੀ ਦਿੱਤਾ ਸਾਨੂੰ, ਹਨਾ। ਪਰ ਸਾਡੇ ਪਿੰਡ ਦੇ ਨੌਜਵਾਨ ਹਮੇਸ਼ਾ ਹੀ ਚੰਗੇ ਕੰਮ ਲਈ ਅੱਗੇ ਜੋ ਹੁੰਦੇ ਆ ਤੇ ਸਾਨੂੰ ਇਸ ਵਾਰ ਵੀ ਬੜੀ ਖੁਸ਼ੀ ਆ। ਕੱਲ ਪਰਸੋਂ ਡੇਢ ਦੋ ਸੌ ਨੌਜਵਾਨਾਂ ਨੇ ਨਿਸ਼ਾਨ ਸਾਹਿਬ ਲੈ ਕੇ ਪਿੰਡ 'ਚ ਮਾਰਚ ਕੀਤਾ ਵਾ, ਬੜਾ ਵਧੀਆ ਲੱਗਦਾ ਵਾ। ਇੱਥੇ ਮਸਲਾ ਭਾਈ Amritpal ਸਿੰਘ ਨਹੀਂ ਆ, ਮਸਲਾ ਸਾਰੇ ਬੰਦੀ ਸਿੰਘਾਂ ਦਾ ਵਾ। ਜੇ ਸਿੱਖ ਇਕੱਠੇ ਹੋ ਕੇ ਇੱਕ ਮੰਚ ਤੇ ਇਕੱਠੇ ਹੋਣਗੇ ਨਾ, ਤੇ ਸਾਡੇ ਬਹੁਤੇ ਮਸਲੇ ਹੱਲ ਹੋਣਗੇ। ਪਰ ਉਹਦੇ ਲਈ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਮੈਂ ਕੱਲ੍ਹ ਹੀ ਇੱਕ ਰਾਈਟਰ ਨੂੰ ਪੜ੍ਹ ਰਿਹਾ ਹਾਂ, ਉਹ ਕਹਿੰਦਾ ਸਿਆਣੇ ਲੋਕ ਦੁਸ਼ਮਣ ਨਾਲ ਲੜਦੇ ਆ ਤੇ ਨਲਾਇਕ ਲੋਕ ਆਪਣਿਆਂ ਨਾਲ ਲੜਦੇ ਆ। ਸਾਡੀ ਇਹ ਬੜੀ ਸਮੱਸਿਆ, ਅਸੀਂ ਆਪਣਿਆਂ 'ਚ ਬਹੁਤ ਉਲਝਦੇ ਆ। ਅਸੀਂ ਆਪਣੀ ਜੇਬ 'ਚੋਂ ਹੀ ਕਿਸੇ ਨੂੰ ਗਦਾਰ ਕਹਿ ਦਿੰਦੇ ਹਾਂ, ਆਪਣੀ ਜੇਬ 'ਚੋਂ ਹੀ ਕਿਸੇ ਨੂੰ ਪੰਥਪ੍ਰਸਤ ਕਹਿ ਦਿੰਦੇ। ਇਹ ਗੱਲਾਂ ਆਪਾਂ ਛੱਡੀਏ, ਆਪਣੇ ਸਾਂਝੇ ਮੁੱਦਿਆਂ ਤੇ ਇਕੱਠੇ ਹੋਈਏ। ਆਪਾਂ ਇਹ ਵੇਖਿਆ ਕਰੀਏ ਵੀ ਮੁੱਦਾ ਕੀ ਆ।
ਹੂੰ ਇਹ ਵੀ ਕਹਿੰਦੇ ਨਾ ਜੇ ਆਪ ਚ ਲੜਦੇ ਅਭਿਆਸ ਕਰਦੇ ਆ, ਜਦੋਂ ਕਿਤੇ ਫਿਰ ਵੈਰੀ ਨਾਲ ਲੜਨ ਦਾ ਵੇਲਾ ਆਉਂਦਾ ਉਦੋਂ ਫਿਰ ਬੜਾ ਵੱਡਾ ਲੜਦੇ ਆ।
ਪਰ ਵੈਰੀ ਨਾਲ ਜਿਹੜੇ ਉਹ ਜਿਹੜੀ ਮਿਸਲਾਂ ਵੇਲੇ ਦੀ ਉਦਾਹਰਨ ਲਈ ਜਾਂਦੀ ਨਾ, ਉਹ ਬੜੇ ਸਿਆਣੇ ਸੀ, ਸੂਝਵਾਨ ਸੀ। ਦੁਸ਼ਮਣ ਜਦੋਂ ਆਉਂਦਾ ਸੀ ਇਕੱਠੇ ਹੋ ਜਾਂਦੇ ਸੀ। ਹੁਣ ਸਾਡਾ ਵਖਰੇਵਾਂ ਇੰਨਾ ਕੁ ਵੱਧ ਗਿਆ ਵੀ ਸਾਨੂੰ ਧੜਾ ਪਿਆਰਾ ਵਾ, ਕੌਮ ਨਹੀਂ ਪਿਆਰੀ। ਸੋ ਜਿਸ ਦਿਨ ਕੌਮ ਪਿਆਰੀ ਹੋ ਗਈ, ਸਾਰਾ ਕੁਝ ਠੀਕ ਹੋ ਜਾਣਾ ਹਾਂਜੀ, ਜਿਵੇਂ ਵੀ ਬਹੁਤੇ ਜਿਹੜੇ ਨੌਜਵਾਨ ਸੀ, ਉਹਨਾਂ ਦਾ ਵੋਟਾਂ 'ਚ ਇਸ ਵਾਰ ਕੋਈ ਇੰਟਰਸਟ ਨਹੀਂ ਸੀ।
ਜੀ।
ਵੀ ਤੁਸੀਂ ਵੇਖਿਆ ਪੰਜਾਬ 'ਚ ਬੇਰੁਜ਼ਗਾਰੀ ਉਵੇਂ ਹੀ ਆ, ਨਸ਼ਾ ਉਵੇਂ ਹੀ ਆ। ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਉੱਥੇ ਹੀ ਖਲੋਤਾ। ਮੈਂ ਤਾਂ ਕਈ ਵਾਰੀ ਬਹੁਤ ਮੈਂ ਰਾਜਸੀ ਲੀਡਰਾਂ ਨੂੰ ਜਦੋਂ ਪ੍ਰੋਗਰਾਮਾਂ ਤੇ ਮਿਲਦਾ, ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਤੇ ਪੁਲਿਸ ਅਫਸਰਾਂ ਨੂੰ ਵੀ ਨਸ਼ਾ ਕਿਉਂ ਨਹੀਂ ਬੰਦ ਹੁੰਦਾ। ਉਹ ਇਹ ਸਾਰੀਆਂ ਗੱਲਾਂ ਕਰਕੇ ਨਾ ਬੇਅਦਬੀਆਂ ਦੇ ਕੋਈ ਮਸਲੇ ਹੱਲ ਹੋਏ।
ਹੁਣ ਇੰਟਰਸਟਡ ਹੋ ਗਿਆ?
ਇੰਟਰਸਟ ਨਹੀਂ ਸੀ ਹੈਗਾ ਖਾਸ ਕਰਕੇ ਸਾਡੇ ਇਲਾਕੇ 'ਚ ਵੋਟਾਂ ਨੂੰ ਲੈ ਕੇ। ਪਰ ਜਦੋਂ ਦਾ ਭਾਈ Amritpal ਸਿੰਘ ਦੀ ਆਵਾਜ਼ ਆਈ ਆ, ਹੁਣ ਨੌਜਵਾਨਾਂ 'ਚ ਇੱਕ ਉਤਸ਼ਾਹ ਆ ਗਿਆ। ਨੌਜਵਾਨ ਸਾਰੇ ਇਹੋ ਸੋਚਦੇ ਆ ਵੀ ਅਸੀਂ ਰਾਤ ਨੂੰ ਸਕੂਨ ਦੀ ਨੀਂਦ ਸੌਵਾਂਗੇ, ਵੀ ਅਸੀਂ ਚੰਗੇ ਥਾਂ ਤੇ ਬਟਨ ਦੱਬਾਂਗੇ।
ਹੂੰ
ਹਾਂ, ਸੋ ਇੰਟਰਸਟ ਬਣ ਗਿਆ ਨੌਜਵਾਨਾਂ ਦਾ ਇਹ ਭਾਈ Amritpal ਸਿੰਘ ਉਹਨਾਂ ਦੇ ਇੱਥੇ ਐਮਪੀ ਜਿਹੜੇ ਖਲੋਣ ਵਾਸਤੇ ਖਲੋਣ।
ਪ੍ਰਤਾਪ ਸਿੰਘ ਜੀ, ਕੀ ਲੱਗਦਾ ਵੋਟਾਂ ਦਾ ਮਾਹੌਲ?
ਵੋਟਾਂ ਦਾ ਮਾਹੌਲ ਤੇ ਐਂ ਲੱਗਦਾ ਵੀ ਐਰਕੀ ਇੱਕ ਤਰਫਾ ਹੀ ਹੋ ਗਿਆ।
ਅੱਛਾ।
ਭਾਈ ਸਾਹਿਬ ਦੇ ਨਾਲ ਹੀ ਆ ਸਾਰੀ ਦੁਨੀਆ, ਕਿਸੇ ਨੂੰ ਕੋਈ ਨਹੀਂਗਾ ਵੀ ਹੁਣ ਸਾਰੀਆਂ ਪਾਰਟੀਆਂ ਛੱਡ ਕੇ ਨਵੀਂ ਪਨੀਰੀ ਜਿਹੜੀ ਉਹ ਕਹਿੰਦੀ ਆ ਵੀ ਅਸੀਂ ਇੱਕ ਤਰਫਾ ਹੀ ਆ।
ਹਾਂ ਪੂਰਾ ਮਾਹੌਲ ਆ।
ਹਾਂਜੀ,
ਤੁਸੀਂ ਵੀ ਜਾਂਦੇ ਹੋਵੋਗੇ ਗਰਾਊਂਡਾਂ ਦੇ ਵਿੱਚ, ਮਿਲਦੇ ਗਿਲਦੇ ਹੋਣਗੇ, ਸਾਥੀ ਕੀ ਕਹਿੰਦੇ ਆ?
ਨਹੀਂ, ਸਾਥੀ ਕੀ ਕਹਿਣਾ ਜੀ, ਸਾਰਾ ਏਰੀਆ ਹੀ ਸਾਡਾ ਇਹ ਕਹਿਣ ਡਿਆ ਵੀ ਐਰਕੀ ਭਾਈ ਸਾਹਿਬ ਦੇ ਨਾਲ ਆ।
ਅੱਛਾ।
ਹਾਂਜੀ।
ਇੱਕੋ ਹੀ ਗੱਲ ਦੇ ਵਿੱਚ ਜੇ ਪਹਿਲਾਂ ਆਮ ਆਦਮੀ ਪਾਰਟੀ ਵਾਲੀ ਹਵਾ ਸੀ, ਉਹੀ ਬਣ ਗਈ।
ਭਾਜੀ ਉਹੀ ਹੀ, ਮੈਨੂੰ ਤੇ ਲੱਗਦਾ ਵੀ ਐਰਕੀ ਸੁਹਾਗਾ ਹੀ ਫੇਰ ਦੇਣਗੇ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।